ਕਿ ਲੋਕ ਤੁਹਾਨੂੰ ਇਹ ਗੱਲ ਕਹਿੰਦੇ ਨੇ ਜਦੋਂ ਤੁਸੀਂ ਸ਼ਹਿਰ ਜਾਂਦੇ ਹੋ ਪਟਿਆਲੇ ਜਾਂ ਪੜਨ ਚੰਡੀਗੜ੍ਹ ਜਾਂ ਉੱਥੇ ਜਾ ਕੇ ਤੁਸੀਂ ਪੰਜਾਬੀ ਬੋਲ ਲੈਂਦੇ ਹੋ ਤੇ ਆਪਣੀ ਉਹ ਬੋਲੀ ਬੋਲ ਲੈਂਦੇ ਕਦੇ ਇਸ ਤਰ੍ਹਾਂ ਦੀ ਅਨਸ਼ਾਹੀ ਹੈ ਕਿ ਲੋਕਾਂ ਨੂੰ ਨਹੀਂ ਰਹੇ ਕੀ ਬੋਲੀ ਆ ਨਾ ਜੋ ਮਰੀ ਮਦਰ ਲੈਂਗੁਏਜ ਹੈ ਮਦਰੀ ਜੋ ਆਪਾਂ ਜਿਸ ਨਾਲ ਬੰਗਰੂ ਬਸਾ ਕਹਾ ਉਹ ਮਰੀ ਮੁੱਖ ਪਰ ਆਵੇ ਆਵੇ ਮਦਰੀ ਜਿੱਤ ਨਾ ਮੈਂ ਹਿੰਦੀ ਬੋਲ ਲਿਆ ਇੰਗਲਿਸ਼ ਬੋਲ ਲਿਆ ਜਾਂ ਪੰਜਾਬੀ ਬੋਲ ਲਿਆ ਤੁਮਰ ਪਵਾ ਲੈਂਗੁਏਜ ਆਵੇ ਆ ਤੋਸ ਤੇ ਅਗਲਾ ਕਹਦੇ ਵੀ ਕਿਸ ਨਹੀਂ ਕਹੋ ਯਾਰ ਇਹ ਤਾਂ ਯਾਰ ਬੈਕਵਰਡ ਜੀ ਬੋਲੀ ਐ ਇਹ ਤਾਂ ਗਵਾਰਾਂ ਦੀ ਲੋਕ ਕਹਿੰਦੇ ਤਾਂ ਹੈ ਨਾ ਉੱਤੇ ਪੰਜਾਬੀ ਯੂਨੀਵਰਸਿਟੀ ਦੇ ਅਰਸੀ ਮੇਰੇ ਇੱਕ ਯਾਰ ਸੀ ਮੇਰੇ ਉਰਤ ਮਤਲਬ ਗੁਰਦਾਸਪੁਰ ਦਾ تھا ਜਿਲੰਦਰ ਦਾ ਸਾ ਅੱਛਾ ਮੈਂ ਉਹ ਬੜਾ ਬੈਠੇ ਤੇ ਸ਼ਾਮ ਨੂੰ ਇਸ ਤਰ੍ਹਾਂ ਇੱਕ ਫੋਨ ਆ ਗਿਆ ਮੇਰੇ ਦਰ ਨੂੰ ਇਹ ਯਾਰ ਦੋਸਤ ਦਾ ਮਤਲਬੀ ਗਾਮੇ ਦਾ ਨਰਸੀ ਦਾ ਹੈ ਉਸ ਕੋ ਅਗਲਾ ਇਸ ਤਰ੍ਹਾਂ ਦੇ ਸਿਵਾ ਸੰਬਾਤ ਕਰਿਆ ਕਰਾ ਤੋ ਕੋਰੇ ਤੋਂ ਨਾ ਮੇਰਾ ਬਹੁਤ ਮਜ਼ਾਕ ਕਰਿਆ ਕਦੇ ਇਹ ਤੱਕਾ ਹੋਇਆ ਤੁਹਾਡੇ ਇਲਾਕੇ ਦੇ ਨਾਲ ਜਿਹੜੇ ਤੁਸੀਂ ਉਸ ਇਲਾਕੇ ਦੇ ਲੋਕ ਆ ਪਿੰਡ ਆ ਤੁਹਾਡਾ ਬਨਾਰਸੀ ਹੈ ਨਾ ਵੀ ਪੰਜਾਬ ਵਾਲਿਆਂ ਨੇ ਨਹੀਂ ਸੋਚਣਾ ਹਾਲਾਂਕਿ ਪੰਜਾਬ ਦਾ ਹਿੱਸਾ ਤੁਸੀਂ ਛੱਡੋ ਯਾਰ ਉਧਰ ਕਿਹੜਾ ਸਹੂਤ ਭੇਜੂਗਾ ਹੁੰਦਾ ਇਹ ਦੇਖੋ ਇਸ ਚੀਜ਼ ਮੈਂ ਮੋਰੇਰੀਆ ਪਿਛਲੇ 20-25 ਸਾਲਾਂ ਤੱਕ ਇਸ ਜੋ ਆਪੇ ਬਾਤ ਕਰਨ ਦਾ ਹੈ ਰਿਹਾ ਉਹ ਮਦਰੀ ਇਸ ਚੀਜ਼ ਨੇ ਫੀਲ ਕਰਾਇਆ ਅਮੋਰੇ ਦੋ ਬੀਤ ਮੰਤਰ ਰਹੇ ਆ ਪਹਿਲਾਂ ਪੰਜਾਬ ਦੇ ਸਰਦਾਰਪੁਰ ਤੁਸੀਂ ਟੀਨ ਸਾਹ ਉਹਨਾਂ ਨੇ 2017 2015 ਦਾ ਸੈਸ਼ਨ ਕੰਦਰ ਆਇਆ મતਲਬ ਉਹਨਾਂ ਨੇ ਬਹੁਤ ਧਿਆਨ ਦੇ ਇਸ ਚੀਜ਼ ਕੰਨੀ ਉਸ ਟਾਈਮ ਇੱਕ ਫੀਲ ਵੀ ਹੋ ਰਿਹਾ ਸੀ ਨੌਜਵਾਨ ਉੱਥੋਂ ਲੈ ਕੇ ਗ੍ਰਾਉਂਡ ਦਾ ਕੰਦਰ ਦਾ ਤੇਰੀ ਖੇਲ ਹੋਏ ਕਰਦੀ ਅੱਛਾ ਉਹਨਾਂ ਨੂੰ ਸਪੋਰਟਸ ਕਿਟ ਮੰਗਣੀ ਪਹਿਲੀ ਵਾਰ ਸੰਰੂਰ ਮਿਲਿਆ ਉਹਨਾਂ ਨੇ ਕਿਹਾ ਮੈਂ ਤੁਮਨ ਮਸਕਲਤਾਈ ਮਰੀ ਜਾਗਾ ਵੀ ਮੰਤਰੀ ਸਾਹਿਬ ਆਇਆ ਮਨ ਮਸਕਲ ਹੈ ਤੋ ਇਸ ਕੱਲ ਕਰਿਆ ਜਾ ਤੋ ਮੰਤਰੀ ਸਾਹਿਬ ਨਾਲ ਤੁਰਤ ਪ੍ਰਭਾਵਤ ਹੈ ਉਸੇ ਟਾਈਮ ਜ਼ਮਨ ਮਸਕਲ ਦਿਓ ਸੋਲੂਸ਼ਨ ਕਰ ਦਿਓ ਉਸ ਦਾ ਤੁਸੀਂ ਚੰਡੀਗੜ੍ਹ ਬੈਠੋ ਪਟਿਆਲੇ ਬੈਠੋ ਪਹਿਲਾਂ ਤੁਸੀਂ ਕਿਸੇ ਪੰਜਾਬੀ ਬੰਦੇ ਨਾਲ ਗੱਲ ਕਰ ਰਹੇ ਹੋ ਉੱਥੇ ਬੈਠੇ ਉਹਨੂੰ ਨਹੀਂ ਪਤਾ ਵੀ ਯਾਰ ਇਹ ਕਿੱਥੋਂ ਦਾ ਰਹਿਣਾ ਨਾ ਇੱਕਦਮ ਘਰੋਂ ਫੋਨ ਆ ਗਿਆ ਉਦੋਂ ਤੁਸੀਂ ਇੱਕਦਮ ਟੋਣ ਕਿਵੇਂ ਬਦਲ ਜਾਂਦੀ ਨਾਲ ਦੀ ਨਾਲ ਹੀ ਉਹਦੀ ਬੋਲੀ ਆ ਜਾਂਦੀ ਹੈ ਮਤਲਬ ਜਿਵੇਂ ਘਰੋਂ ਦਾ ਫੋਨ ਆਇਆ ਕਿਸੇ ਕਾ ਕਿਸੇ ਯਾਰ ਮਿੱਤਰ ਕਾ ਆ ਗਿਆ ਕੇਰੀਆ ਦਾ ਫੋਨ ਆ ਗਿਆ ਉਹਨਾਂ ਜੋ ਮਾਰੀ ਬੰਗਰੂ ਵਾਲਤਾ ਉਸ ਨਾਲ ਗੱਲ ਕਰਨੀ ਹੈ ਬਾਸ ਗੱਲ ਕਰਨੀ ਉਹਨਾਂ ਨੂੰ ਤਾਂ ਆਟੋਮੈਟਿਕ ਉਸ ਨਾਲ ਪੰਜਾਬੀ ਬੋਲ ਸਕਦੇ ਹਾਂ ਉਸ ਨਾਲ ਬਿੱਤਰ ਦਾ ਆਵਾਜ਼ ਜੇ ਬੰਗਰੂ ਆਵੇਗਾ ਮਲਾਂਦਰ ਦਾ ਤੁਸੀਂ ਪਹਿਲਾਂ ਪੰਜਾਬੀ ਵਿੱਚ ਗੱਲ ਕਰ ਰਹੇ ਸੀ ਸੁਣੀ ਜੇ ਮੈਂ ਕਰ ਰਿਹਾਗਾ ਮੈਂ ਬੋਲ ਰਿਹਾ ਸ਼ਬਦ ਕਲੀਅਰ ਹੋ ਰਿਹਾ ਜੋ ਤੁਸੀਂ ਆਪਣੀ ਬੋਲੀ ਜਾ ਰਹੇ ਹੋ ਉਦੋਂ ਸਪੀਡ ਤੇਜ਼ ਹੋ ਜਾਂਦੀ ਹੈ ਬਾਗਰੂ ਬੋਲੀ ਦੀ ਆ ਕਈ ਸ਼ਬਦ ਇੱਕ ਦੂਦੇ ਤੇ ਚੜ ਜਾਂਦੇ ਆ ਇਹ ਲੱਗਦਾ ਤੁਹਾਨੂੰ ਵੀ ਹਾਂ ਅਸੀਂ ਬੜੀ ਸਪੀਡ ਚ ਬੋਲਦੇ ਆ ਉਦੋਂ ਪਤਾ ਐਕਸਪੀਰੀਅੰਸ ਜਿਸ ਤਰ੍ਹਾਂ ਆਪਾਂ ਕੋਈ ਵੀ ਕੰਮ ਕਰਾਂ ਐਕਸਪੀਰੀਅੰਸ ਉਸ ਚੀਜ਼ ਦਾ ਇਹ ਦਿਸਤਰਾ ਪੰਜਾਬੀ ਆ ਤੇ ਲੋਕ ਮੱਲਿ ਬੋਲ ਲਿਆ ਹਿੰਦੀ ਬੋਲ ਲਿਆ ਜਦੋਂ ਆਪਣੀ ਭਾਸ਼ਾ ਮਦਦੀ ਸੀ ਬਾਤ ਕਰਨੀ ਹੋਣਾ ਫਿਰ ਕੋਈ ਨੂੰ ਮਤਲਬ ਕਿ ਕੋਈ ਫੀਲ ਨਹੀਂ ਆਉਂਦੀ ਕਿਸੇ ਵੀ ਤਰ੍ਹਾਂ ਕਿ ਜੋ ਸਬਾ ਦਾ ਕਈ ਪਰਿਸਤਰਾ ਕੋਈ ਅਟਕਣ ਦੀ ਪੰਪੜਦੀ ਹੈ ਜ਼ਮਾਨੇ ਕੰਦਰ ਮਤਲਬ ਇਹ ਸਪਸ਼ਟ ਹੈ ਕਿ ਅੰਦਰ ਦਾ ਬਾਦ ਉਹ ਸਿੱਧੇ ਸਪਸ਼ਟ ਬਾਦ ਆਵੇ ਅੰਦਰ ਦਾ ਕੋਈ ਵੀ ਸਬਾ ਦਾ ਕੋਈ ਰੁਕਤ ਸਬਦ ਨਹੀਂ ਲੁਕਾ ਮਤਲਬ ਇਹ ਗਣਾ ਕੰਦਰ ਇਸ ਤਰ੍ਹਾਂ ਨੌਰੇ ਕਰਦੇ ਚੋਂਤਰੇ ਕਰਦੇ ਇਹ ਗੁਦੁਰਗ ਬੈਠੇ ਜਿਹੜੇ ਦੋਸਤ ਕਰਦੇ 10 15 ਬਦੁਰੂ ਆਮ ਇਕੱਠੇ ਹੋ ਜਗੇ ਤੇ ਸ਼ਾਮ ਨੂੰ ਛੋਟਾ ਹਦ ਮੈਂ ਮੰਨੇ ਵੀ ਆਦਾ ਮਤਲਬ ਕਿ ਮਾਰਾ ਗਮ ਇਸ ਤਰ੍ਹਾਂ 10 15 ਅਗਰ ਇਸ ਤਰ੍ਹਾਂ ਕਿਤੇ ਜਿਹੜਾ 15 15 20 ਬੰਦੇ ਹਮੇਸ਼ਾ ਰਹੇ ਕਰਦੇ ਓਕੇ ਪੀਣੇ ਪਾਂਚ ਖੇਲਣੇ 50 ਦਾਰੂ ਮਹਿੰਗੀ ਐ ਤੁਸੀਂ ਦੇਖਦੇ ਹੋਗੇ ਚੱਲ ਵੀ ਥੋੜੇ ਤਾਂ ਨੇੜੇ ਨੇੜੇ ਵੀ ਹਰਿਆਣਾ ਵੀ ਨਾਲ ਆ ਚੱਲ ਹਰਿਆਣਾ ਨੂੰ ਜਾ ਕੇ ਫੜਦੇ ਆ ਸ਼ਾਮ ਨੂੰ ਡਿੱਗਾਂਗੇ ਪੰਜਾਬ ਚ ਆ ਕੇ ਅਸਲੇ ਕੀ ਜੋ ਅੱਜ ਦਾ ਨੌਜਵਾਨਾ ਨਾ ਅੱਜ ਉਹਨਾਂ ਜੋ ਸਰਕਾਰ ਕੀ ਤਰਫ ਤੋਂ ਜੋ ਚੀਜ਼ ਪ੍ਰੋਵਾਈਡ ਹੋਣੀ ਚਾਹੀਦੀ ਹੈ ਉਹ ਪ੍ਰੋਵਾਈਡ ਕੋ ਨਹੀਂ ਹੋ ਰਹੀ ਅਰਜਾਨਾ ਟਾਈਮਸ ਪੰਜਾਬ ਤੁਸੀਂ ਦੇਖ ਰਹੇ ਹੋ ਅਕਸਰ ਅਸੀਂ ਬਹੁਤ ਸਾਰੇ ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਆ ਇਹਨਾਂ ਗੱਲਾਂ ਬਾਤਾਂ ਦੇ ਵਿੱਚ ਬਹੁਤ ਸਾਰੀਆਂ ਕਹਾਣੀਆਂ ਆਮ ਲੋਕਾਂ ਦੀਆਂ ਨੇ ਉਹ ਆਮ ਲੋਕ ਜੋ ਵੱਖ-ਵੱਖ ਖੇਤਿਆਂ ਚ ਵੱਖ-ਵੱਖ ਇਲਾਕਿਆਂ ਚ ਰਹਿੰਦੇ ਨੇ ਉਹਨਾਂ ਦਾ ਖਾਣਾ ਵੀ ਵੱਖਰਾ ਹੈ ਉਹਨਾਂ ਦੀ ਬੋਲੀ ਵੀ ਵੱਖਰੀ ਹੈ ਕਹਿੰਦੇ ਨੇ ਕਿ ਥੋੜੀ ਜਿਹੀ ਦੂਰ ਜਾਓ ਤਾਂ ਭਾਸ਼ਾ ਬੋਲੀ ਬਦਲ ਜਾਂਦੀ ਹੈ ਲਹਿਜਾ ਬਦਲ ਜਾਂਦਾ ਹੈ ਸ਼ਬਦ ਬਦਲ ਜਾਂਦੇ ਨੇ ਤਾਂ ਪੰਜਾਬ ਦੀ ਇਹੀ ਖੂਬਸੂਰਤੀ ਹੈ ਕਦੇ ਇੱਕ ਰੰਗ ਦੇ ਫੁੱਲਾਂ ਦਾ ਬਾਗ ਦੇਖਿਆ ਹੋਵੇ ਸਾਨੂੰ ਸੋਹਣਾ ਨਹੀਂ ਲੱਗੂਗਾ ਵੱਖ-ਵੱਖ ਤਰ੍ਹਾਂ ਦੇ ਜਦੋਂ ਫੁੱਲ ਹੋਣਗੇ ਤਾਂ ਉਹ ਗੁਲਦਸਤਾ ਬਣ ਜਾਂਦਾ ਹੈ ਸੋਹਣਾ ਲੱਗਦਾ ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਡਾ ਰੰਗਲਾ ਪੰਜਾਬ ਸਾਡਾ ਸੋਹਣਾ ਪੰਜਾਬ ਪਰ ਇਹ ਸੋਹਣੇ ਪੰਜਾਬ ਨੂੰ ਨਜ਼ਰ ਵੀ ਲੱਗੀ ਹੋਈ ਆ ਜਿਸ ਕਰਕੇ ਕਿਹਾ ਜਾਂਦਾ ਕਿ ਪੰਜਾਬ ਹੁਣ ਸੋਹਣਾ ਨਹੀਂ ਰਿਹਾ ਇਹ ਸੋਹਣੇ ਦੀ ਚਿਹੜੀ ਨਹੀਂ ਰਿਹਾ ਪਰ ਮੈਨੂੰ ਲੱਗਦਾ ਕਿ ਹਜੇ ਵੀ ਲੋਕ ਮਿਲ ਕੇ ਰਹਿੰਦੇ ਨੇ ਅਸੀਂ ਪਿਛਲੇ ਦਿਨਾਂ 'ਚ ਦੇਖਿਆ ਕਿ ਹੜਾਂ 'ਚ ਜੋ ਸਥਿਤੀ ਹੋਈ ਉਹ ਸਥਿਤੀ ਦੇ ਵਿੱਚ ਜਿਹੜੀ ਸੇਵਾ ਭਾਵਨਾ ਨਾਲ ਸਾਡੇ ਪੰਜਾਬੀਆਂ ਦੇ ਅੰਦਰ ਹੈ ਕਿ ਉਹ ਸਭ ਕੁਝ ਭੁੱਲ ਭੁਲਾ ਕੇ ਕੋਈ ਜਾਤ ਨਹੀਂ ਕੋਈ ਮਜ਼ਬ ਨਹੀਂ ਕੋਈ ਧਰਮ ਨਹੀਂ ਬਸ ਇੱਕ ਹੈ ਵੀ ਸੇਵਾ ਕਰਨੀ ਹੈ ਕਿਉਂਕਿ ਸਾਡੇ ਗੁਰੂ ਸਾਹਿਬਾਨ ਸਾਨੂੰ ਇਹੀ ਸਿਖਾ ਕੇ ਗਏ ਨੇ ਤੇ ਉਹ ਖੂਨ 'ਚ ਜਦੋਂ ਤੁਹਾਡੇ ਬੋਲਦਾ ਤਾਂ ਉਹ ਸੇਵਾ ਭਾਵਨਾ 'ਚ ਜਾਂਦੇ ਨੇ ਤਾਂ ਇੱਕ ਇਹ ਹੈ ਕਿ ਦੂਸਰੀ ਖੂਬਸੂਰਤੀ ਹੈਗੀ ਬੋਲੀ ਵਾਲੀ ਬੋਲੀ ਵੱਖ-ਵੱਖ ਇਲਾਕਿਆਂ ਦੀ ਹੈ ਪਰ ਅੱਜ ਅਸੀਂ ਆਏ ਆਂ ਬਾਂਗਰੂ ਬੋਲੀ ਬਾਰੇ ਗੱਲਬਾਤ ਕਰਨ ਕਰਾਂਗੇ ਕਿਸੇ ਬਜ਼ੁਰਗ ਨਾਲ ਨਹੀਂ ਨੌਜਵਾਨ ਨਾਲ ਉਹ ਨੌਜਵਾਨ ਜੋ ਚਿੰਤਤ ਹੈ ਆਪਣੇ ਇਲਾਕੇ ਦੇ ਨੌਜਵਾਨਾਂ ਪ੍ਰਤੀ ਆਪਣੇ ਇਲਾਕੇ ਦੇ ਬੱਚਿਆਂ ਪ੍ਰਤੀ ਕਿ ਬੋਲੀ ਤਾਂ ਚਲੋ ਸਾਡੀ ਕੀ ਹੈ ਸਾਡੇ ਤੋਂ ਲੋਕ ਕਈ ਵਾਰ ਹੱਸਦੇ ਵੀ ਨੇ ਕਿ ਇਸ ਤਰ੍ਹਾਂ ਬੋਲਦੇ ਨੇ ਪਰ ਕਿਉਂਕਿ ਉਹ ਕਲਚਰ ਹੈ ਮਿਕਸ ਹੋ ਜਾਂਦੇ ਨੇ ਨਾ ਹਰਿਆਣਾ ਨਾਲ ਲੱਗਦਾ ਪੰਜਾਬ ਆ ਦੋਨੇ ਬੋਲੀਆਂ ਮਿਲ ਕੇ ਇੱਕ ਮਿਕਸਰ ਜਿਹੜਾ ਉਹ ਮਿਕਸੀ ਜੀ ਬੋਲੀ ਬਣ ਗਈ ਜਿਹਨੂੰ ਬਾਗਰੂ ਕਹਿੰਦੇ ਨੇ ਪਰ ਉਹ ਨੌਜਵਾਨ ਕਹਿੰਦਾ ਹੈ ਕਿ ਮੈਂ ਆਪਣੇ ਪਿੰਡ ਦੇ ਨਵੇਂ ਬੱਚਿਆਂ ਨੂੰ ਖੇਡ ਵਾਲ ਜਗਤ ਵਿੱਚ ਲੈ ਕੇ ਜਾਣਾ ਪਰ ਸਹਿਯੋਗ ਨਹੀਂ ਹੁੰਦਾ ਜੀ ਕਿਤੇ ਨਾ ਕਿਤੇ ਲੋਕ ਭੱਜਦੇ ਨਜ਼ਰ ਆਉਂਦੇ ਨੇ ਸੰਸਥਾਵਾਂ ਸਰਕਾਰਾਂ ਨਵੀਨ ਸ਼ਰਮਾ ਬਨਾਰਸੀ ਸਾਡੇ ਨਾਲ ਨੇ ਗੱਲਬਾਤ ਕਰਨਗੇ ਜੀ ਮੀਨ ਜੀ ਸਵਾਗਤ ਹੈ ਸასი ਸ਼ਰਮਾ ਜੀ ਸਵਾਗਤ ਠੀਕ ਹੋ ਜੀ ਬਹੁਤ ਵਧੀਆ ਜੀ ਕਿਹੜੀ ਗੇਮ ਕਰਦੇ ਰਹੇ ਮੈਂ ਸਰੂਦੇ ਦੇ ਵਿੱਚ ਸ਼ੂਟ ਵਾਲ ਕੀਤੀ ਹੈ ਜੀ ਸਕੂਲ ਟਾਈਮ ਦੇ ਵਿੱਚ ਹੂੰ ਹੂੰ ਤੇ ਸਟੇਟ ਲੈਵਲ ਤੱਕ ਮੈਂ ਗਏ ਹੋਏ ਹਾਂ ਜੀ ਸਟੇਟ ਲੈਵਲ ਤੱਕ ਫਿਰ ਛੱਡ ਕਿਉਂ ਦਿੱਤੀ ਬਸ ਫਿਰ ਉਸ ਤੋਂ ਬਾਅਦ ਕੋਈ ਰੁਜ਼ਾਨ ਨਹੀਂ ਇਸ ਤਰ੍ਹਾਂ ਦਾ ਹੋਊਗਾ ਜਿਵੇਂ ਘਰ ਦੇ ਕੰਮ ਕਰ ਗਾ ਲੋ bizness ਕਰ ਲੋ ਹੂੰ ਤੇ ਹੋਰ ਕੰਮ ਮਜਬੂਰੀ ਤਾਂ ਨਹੀਂ ਸੀ ਕਰਦੀ ਮਜਬੂਰੀ ਨਹੀਂ ਕੋਈ ਨਹੀਂ ਸੀ ਚਲੋ ਕੰਮ ਕਰ ਦੇਖੋ ਜਦੋਂ ਬੰਦਾ ਜਿੰਗੂ ਹੁੰਦਾ ਹੈ ਤਾਨੂੰ ਆਪਣੇ ਆਪ ਹੀ ਘਰ-ਬਾਰ ਬਾਰੇ ਵੀ ਸੋਚਣਾ ਪੈਂਦਾ ਹੈ ਤਾਂ ਜਿਹੜੇ ਸਾਡੇ bizness ਨੇ ਉਹਨਾਂ ਵੱਲ ਵੀ ਤਾਂ ਸਾਡਾ ਦੇਖਣਾ ਜ਼ਰੂਰੀ ਸੀ ਤਾਂ ਕਰਕੇ ਮਜਬੂਰੀਆਂ ਕੁਝ ਇਸ ਜਿਹੜਾ ਖੇਡਣ ਵਾਲਾ ਹੁੰਦਾ ਨਵੀਨ ਜੀ ਉਹ ਅਕਸਰ ਜਿਹੜੀ ਖਿਡਾਰੀ ਜਿਹੜੀ ਖੇਡ ਛੇੜੀ ਹੁੰਦੀ ਹੈ ਪੜ੍ਹਦੀ ਕਬੱਡੀ ਖੇਡੀ ਉਹ ਕੋ ਤੁਸੀਂ ਜਿਹੜੀ ਖੇਡੀ ਹੈ ਨਾ ਉਹ ਦਿਮਾਗ ਚੋਂ ਜਾਂ ਦਿਲ ਚੋਂ ਜਾਂਦੀ ਤਾਂ ਨਹੀਂ ਕਿ ਜਦੋਂ ਕੋਈ ਦੇਖਦੇ ਹੋ ਖੇਡਦਾ ਇਹ ਚਲੋ ਯਾਰ ਤਾਂ ਦੇਖੋ ਆਉਂਦੀ ਆ ਕਈ ਵਾਰ ਮੈਚ ਹੁੰਦੇ ਨੇ ਕਈ ਵਾਰ YouTube ਤੇ ਵੀ ਕਈ ਵਾਰ ਟੀਵੀ ਤੇ ਵੀ ਦੇਖਦੇ ਹੁੰਦੇ ਆ ਤਾਂ ਜਿਹੜੇ ਸਾਡੇ ਪਾਲਸੀ ਉਹ ਜਿਹੜੇ ਅਸੀਂ ਖੇਡਿਆ ਕਰਦੇ ਸੀ ਸਾਨੂੰ ਉਹ ਵੀ ਆਦ ਆਉਂਦੇ ਨੇ ਜਿਹੜੇ ਸਾਡੇ ਨਾਲ ਪਲੇਅਰ ਸੀ ਯਾ ਜਿੱਥੇ ਅਸੀਂ ਖੇਡੇ ਆ ਜਿਵੇਂ ਇੱਥੇ ਸਾਡੇ ਮਸਤੋਣਾ ਸਾਹਿਬ ਅਸੀਂ ਖੇਡੇ ਗਏ ਸੀ ਪਿੱਛੇ ਸਟੇਟ ਲੱਗੀ ਸਾਡੇ ਜਦੋਂ ਸਕੂਲ ਟਾਈਮ ਚ ਸੀ ਉਹ ਜਿਹੜੇ ਗਰਾਊਂਡ ਨੇ ਹੁਣ ਵੀ ਸਾਨੂੰ ਚਿੱਤੇ ਆਉਂਦੇ ਨੇ ਥੋੜੇ ਏਰੀਏ ਦੇ ਖਾਸੇ ਖਿਡਾਰੀ ਮ ਗਲਜਾਰੀ ਮੂਨਕ ਸਾਡੇ ਏਰੀਆ ਦੇ ਕਈ ਰਹੇ ਨੇ ਗੁਲਜਾਰੀ ਮੂਨਕ ਹੋ ਗਿਆ ਜਿਵੇਂ ਹੋਰ ਜਿਵੇਂ ਸਾਡੇ ਹੁਣ ਜਿਹੜੇ ਨੌਜਵਾਨਿਆਂ ਕੋਲ ਚੱਲੇ ਹੋਣੇ ਬਹੁਤ ਪਰਦੇ ਨੇ ਮੁੰਡੇ ਕਈ ਭੁੱਲਣ ਤੋਂ ਨੇ ਮੁੰਡੇ ਕਈ ਬਹੁਤ ਬੁੱਧੇ ਖੇਡਦੇ ਮਿਲਦੇ ਰਹੇ ਗੁਲਜਾਰੀ ਹੋਣਾ ਨੂੰ ਹਾਂ ਮਿਲਦੇ ਰਹਿਆ ਇੱਕ ਦੋ ਵਾਰ ਮੈਂ ਉਹਨਾਂ ਨੂੰ ਮਿਲਿਆ ਗੁਲਜਾਰੀ ਮੂਨਕ ਨੂੰ ਹੂੰ ਇੱਕ ਦੋ ਵਾਰ ਪਿੱਛੇ ਇਹ ਮਾਣ ਹੁੰਦਾ ਵੀ ਸਾਡਾ ਇਲਾਕਾ ਸਾਡੇ ਇਲਾਕੇ ਦੇ ਲੋਕ ਮਾਰਦ ਹੁੰਦੇ ਉਹਨਾਂ ਨੂੰ ਜਦੋਂ ਮਿਲਦੇ ਆਪਾਂ ਕਿ ਉਹਨਾਂ ਨੇ ਇੱਕ ਸਟੇ ਟ੍ਰੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਨੇ ਪੰਜਾਬ ਦਾ ਤੇ ਉਦੋਂ ਬਹੁਤ ਸਾਡੇ ਹਲਕੇ ਦਾ ਨਾਂ ਰੋਸ਼ਨ ਕੀਤਾ ਹੈ। ਕਾਲੀਆਂ ਜੀ ਸਰਕਾਰ ਸੀ ਨਾ ਉਹ ਕਾਲੀਆਂ ਸਰਕਾਰ ਸੀ ਉਹ ਹੂੰ ਉਹ ਵੀ ਕਾਲੀ ਦਲ ਚ ਰਹੇ ਨਾ ਕਲ ਦਲ ਚ ਰਹੇ ਨਾ ਮੈਂ ਨਵੀਨ ਜਿਵੇਂ ਤੁਸੀਂ ਕਿਹਾ ਮੈਂ ਬੋਲੀ ਬਾਰੇ ਗੱਲ ਕਰੂੰ ਜਿਵੇਂ ਸ਼ੁਰੂਆਤ ਤੁਸੀਂ ਮੈਨੂੰ ਸੁਣਿਆ ਜਾਂ ਬੋਲਿਆ ਨਾ ਬੋਲੀ ਦੀ ਗੱਲ ਹੈ ਬਦਲ ਜਾਂਦੀ ਹੈ ਹਰਿਆਣਾ ਨਾਲ ਲੱਗ ਕਰਕੇ ਪੰਜਾਬ ਦੋਨੇ ਮਿਕਸ ਹੋ ਗੀਆਂ ਬਾਂਗਰੂ ਬੋਲੀ ਤੁਸੀਂ ਕਹਿੰਦੇ ਹੋ ਮੈਂ ਮੈਂ ਜੇ ਤੁਸੀਂ ਕਰੋਂ ਉਸ ਬੋਲੀ ਦੇ ਵਿੱਚ ਗੱਲ ਕਰ ਸਕਦੇ ਵੀ ਉਸ ਬੋਲੀ ਚ ਕਾਕੇ ਲੋਕਾਂ ਨੂੰ ਲੱਗੇ ਹਾਂ ਅਸੀਂ ਆ ਬੋਲੀ ਸੁਣ ਰਹੇ ਆ ਇਹਹੀ ਸਵਾਲ ਆ ਲੋਕ ਉਸੇ ਬੋਲੀ ਚ ਦੱਸਣਾ ਤੁਸੀਂ ਵੀ ਲੋਕ ਤੁਹਾਨੂੰ ਇਹ ਗੱਲ ਕਹਿੰਦੇ ਨੇ ਜਦੋਂ ਤੁਸੀਂ ਸ਼ਹਿਰ ਜਾਂਦੇ ਹੋ ਪਟਿਆਲੇ ਜਾਓ ਪੜਨ ਚੰਡੀਗੜ੍ਹ ਜਾਓ ਉੱਥੇ ਜਾ ਕੇ ਤੁਸੀਂ ਪੰਜਾਬੀ ਬੋਲ ਲੈਨੇ ਹੋ ਤੇ ਆਪਣੀ ਉਹ ਬੋਲੀ ਬੋਲ ਲੈਨੇ ਕਦੇ ਇਸ ਤਰ੍ਹਾਂ ਦੀ ਨਰਾਸ਼ਾ ਆਈ ਹੈ ਵੀ ਲੋਕ ਕਹਿੰਦੇ ਨੇ ਇਹ ਕੀ ਬੋਲੀ ਆ ਨਾ ਮੈਂ ਦੇਖੋ ਜਦ ਮਾਂਕੜੀ ਜਾਵਾ ਜਿਸ ਤਰ੍ਹਾਂ ਸਮਰੂਰ ਜੀ ਲਹ ਗਿਆ ਪਟਿਆਲਾ ਹੋ ਗਿਆ بڑے بڑے ਸ਼ਹਿਰਾਂ ਦੇ ਅੰਦਰ ਜਾਵਾ ਮਮੇ ਮਾਰੀ ਤਰਜ਼ੀ ਤੇ ਮੈਂ ਕੋਸ਼ਿਸ਼ ਕਰ ਲਿਆ ਪੰਜਾਬੀ ਬੋਲਣ ਦੀ ਪਰ ਜੋ ਮਰੀ ਮਦਰ ਲੈਂਗੁਏਜ ਹੈ ਮਦਰੀ ਜੋ ਆਪਾਂ ਜਿਸਨਾ ਬੰਗਰੂ ਬਸਾਗਾ ਉਹ ਮਾਰੇ ਮੂਪਾ ਆਵੇ ਆਵੇ ਮਦਰੀ ਜੀ ਤਿੰਨ ਮਹੀਨੇ ਹਿੰਦੀ ਬੋਲਿਆ ਇੰਗਲਿਸ਼ ਬੋਲਿਆ ਇਹ ਪੰਜਾਬੀ ਬੋਲਿਆ ਤੁਮਰ ਪਵਾ ਲੈਂਗੁਏਜ ਆਵੇ ਆਵੇ ਤੋ ਉਸ ਤੇ ਅਗਲਾ ਘਦੇ ਵੀ ਤੋ ਬੰਗਰੂ ਬੈਲਟ ਦਾ ਤੂੰ ਨਹੀਂ ਉਹ ਤਾਂ ਕਹਿੰਦੇ ਬੰਗਰੂ ਬੈਲਟ ਦਾ ਕਦੇ ਨਮੋਸ਼ੀ ਜਾਂ ਕਦੇ ਲੱਗਿਆ ਨੀਵਾ ਪਨ ਕਿਸੇ ਨੇ ਕਿਹਾ ਯਾਰ ਇਹ ਤਾਂ ਯਾਰ ਬੈਕਵਰਡ ਜੀ ਬੋਲੀ ਹੈ ਇਹ ਤਾਂ ਗਵਾਰਾਂ ਦੀ ਲੋਕ ਕਹਿੰਦੇ ਤਾਂ ਹੈ ਨਾ ਹਾਂ ਸੋ ਇਹ ਤਾਂ ਗੱਲਾਂ ਚੱਲਦੀਆਂ ਨੇ ਯਾਰ ਮਿੱਤਰ ਜੇ ਕਈ ਵਾਰ ਮੈਂ ਪਿੱਛੇ ਜੀ ਤੇ ਪੰਜਾਬੀ ਯੂਨੀਵਰਸਿਟੀ ਦੇ ਅਰਸੀ ਮੇਰੇ ਯਾਰ ਤੇ ਮੇਰੇ ਉਰਤਾ ਮਤਲਬ ਗੁਰਦਾਸਪੁਰ ਦਾ تھا ਝਲੰਦਰ ਦਾ ਸਾ ਅੱਛਾ ਮੈਂ ਬੜਾ ਬੈਠੇ ਤੇ ਸ਼ਾਮ ਨੂੰ ਇਸ ਤਰ੍ਹਾਂ ਇੱਕ ਫੋਨ ਆ ਗਿਆ ਮੇਰੇ ਦਰ ਨੂੰ ਇਹ ਯਾਰ ਦੋਸਤ ਦਾ ਮਤਲਬੀ ਗਾਮੇ ਦਾ ਬਨਾਰਸੀ ਦਾ ਹੈ ਤਾਂ ਉਸ ਕੱਲ ਇਸ ਤਰ੍ਹਾਂ ਦੇ ਸ਼ਿਵਾ ਸੰਬਾਤ ਕਰੇ ਕਰਾਂ ਤਾਂ ਉਹ ਗੁਰੇ ਤੋਂ ਮੈਂ ਮੇਰਾ ਬਹੁਤ ਮਜ਼ਾਕ ਕਰਿਆ ਅਵੇ ਤਾਂ ਕੋਣ ਸ਼ਿਵਾਸੋ ਬੋਲਦਾ ਆ ਉਹ ਬੋਲਦਾ ਫਿਰ ਗੱਲ ਆ ਕਿ ਮਿੱਤਰ tha ਗੱਲ ਢਿਤਾ ਵਾ ਉਸਨੇ ਬਤਾਇਆ ਇਹਨੂੰ ਨੂੰ ਬਾਤ ਮਾਰੀ ਲੈਂਗੁਏਜ ਆ ਯਾ ਤਾਂ ਫਿਰ ਉਹ ਬੋਲਦੇ ਨੂੰ ਕਾ ਤੂੰ ਤੇਰੀ ਲੈਂਗੁਏਜ ਵਿੱਚ ਬਾਤ ਕਰ ਰ ਮੈਂ ਦੇਖਾਂ ਸੁਣਾਗੇ ਤੈਨਾਂ ਅੱਛਾ ਫਿਰ ਉਹ ਮਤਲਬ ਕਿ ਮੰਨੇ ਬਾਤ ਕਰਨ ਨੂੰ ਅਗਲਾ ਕਾ ਬਹੁਤ ਅੱਛੀ ਬਾਸ ਹੈ ਤਾਂ ਕੋਈ ਦਿੱਕਤ ਉਹ ਬਹੁਤ ਅੱਛੀ ਬਾਸ ਹੈ ਨਹੀਂ ਭਾਸ਼ਾ ਤਾਂ ਚੰਗੀ ਹੁੰਦੀ ਆ ਬੋਲੀ ਤਾਂ ਬੋਲੀ ਆ ਨਾ ਲੋਕਾਂ ਦੀ ਆ ਤੁਸੀਂ ਕਹੇ ਮੇਰੀ ਮਾਤ ਭਾਸ਼ਾ ਜਿਹੜੀ ਮੇਰੀ ਮਾਂ ਨੇ ਮੈਨੂੰ ਸਿਖਾਈ ਉਹ ਆ ਹਾਂ ਮਤਲਬ ਲੈਂਗੁਏਜ ਨੂੰ ਕਦੇ ਕਦੇ ਐ ਲੱਗਿਆ ਵੀ ਨਹੀਂ ਯਾਰ ਮੈਂ ਸ਼ਹਿਰ ਚੱਲਿਆ ਚੰਡੀਗੜ੍ਹ ਨੇ ਦੇਖੋ ਜਿਸ ਤਰ੍ਹਾਂ ਏਰੀਆ ਆ ਸਿਆ ਬਗਲਾ ਕਈ ਵਾਰ ਚੰਡੀਗੜ੍ਹ ਜਾਵਾਂ ਆਕੜੇ ਯਾਰ ਮਿਸਟਰ ਨਾ ਮੀਲਾ ਟੋਟਾ ਜੋਨ ਕੀ ਲੈਂਗੁਏਜ ਨਾਲ ਪੰਜਾਬੀ ਆ ਪੰਜਾਬੀ ਮਤ ਕਰ ਲਿਆ ਇਹਦੀ ਬੋਲੇ ਇਹਦੀਆਂ ਬਾਤ ਕਰ ਲਿਆ ਇੰਗਲਿਸ਼ ਮੈਂ ਬਾਤ ਕਰੇ ਇੰਗਲਿਸ਼ ਨਾਲ ਬਾਤ ਕਰ ਲਿਆ ਮਤਲੀ ਕੋਈ ਦਿੱਕਤ ਨਹੀਂ ਆ ਅਸਾ ਟਾਈਮ ਮਾਰਾ ਕੋਈ ਪੈਦਾ ਤੋਂ ਮਾਰੀ ਮੈਂ ਤਾਂ ਹਮ ਚੱਲੇ ਜਿਸ ਤਰ੍ਹਾਂ ਉਧਰ ਜਿਵੇਂ ਘਰੋਂ ਫੋਨ ਆਉਂਦਾ ਹੋ ਨਵਿੰਦੀ ਤੁਹਾਨੂੰ ਤੁਸੀਂ ਚੰਡੀਗੜ੍ਹ ਬੈਠੇ ਹੋ ਪਟਿਆਲੇ ਬੈਠੇ ਹੋ ਪਹਿਲਾਂ ਤੁਸੀਂ ਕਿਸੇ ਪੰਜਾਬੀ ਬੰਦੇ ਨਾਲ ਗੱਲ ਕਰ ਰਹੇ ਹੋ ਉੱਥੇ ਬੈਠੇ ਉਹਨੂੰ ਨਹੀਂ ਪਤਾ ਵੀ ਯਾਰ ਇਹ ਕਿੱਥੋਂ ਦਾ ਰਹਿਣਾ ਨਾ ਇੱਕਦਮ ਘਰੋਂ ਫੋਨ ਆ ਗਿਆ ਉ ਉਹਦੀ ਬੋਲੀ ਆ ਜਾਂਦੀ ਹੈ ਮੈਂ ਉਹ ਤੋਂ ਆਟੋਮੈਟਿਕ ਨੈਚਰ ਲੈ ਦੋ ਮਤਲਬ ਜਿਵੇਂ ਘਰ ਦਾ ਫੋਨ ਆਇਆ ਕਿ ਕਿਸੇ ਕਿਸੇ ਯਾਰ ਮਿੱਤਰ ਕਾ ਗਿਆ ਕੇਰੀਮ ਦਾ ਫੋਨ ਆਇਆ ਉਹਨਾਂ ਨਾਲ ਜੋ ਮਾਰੀ ਬੰਗਰੂ ਵਾਲਤਾ ਸੰਵਾਦ ਕਰਨੇ ਬਾਸ ਸੰਵਾਦ ਕਰਨੇ ਉਹਨਾਂ ਤੋਂ ਆਟੋਮੈਟਿਕ ਉਸ ਅਗਲਾ ਪੰਜਾਬੀ ਬੋਲ ਲੇ ਸਕਦੇ ਉਹ ਉਸ ਅਗਲਾ ਬਿੱਤਰ ਦਾ ਆਵਾਜ਼ ਜੇ ਬੰਗਰੂ ਹੋਵੇ ਕਿ ਮਰ ਅੰਦਰ ਦਾ ਅੱਜ ਆਏਗੀ ਹਾਂ ਮਤਲਬ ਇਹ ਆਟੋਮੈਟਿਕ ਹੈ ਵੀ ਬੰਦਾ ਬੰਗਰੂ ਬੋਲਣ ਲੱਗ ਪਿਆ ਮਰੇ ਬੰਗਰੂ ਜਾਏਗੀ ਇਹ ਸਿੱਖਣ ਦੀ ਤਾਂ ਲੋੜ ਨਹੀਂ ਪੈਂਦੀ ਨਾਲ ਕੋਈ ਲੋੜ ਨਹੀਂ ਪੈਂਦੀ ਤਾਂ ਬੱਚੇ-ਬੱਚੇ ਨੂੰ ਪਤਾ ਵੀ ਕਿਉਂਕਿ ਘਰੇ ਬੋਲਣੀ ਉਸੇ ਤਰ੍ਹਾਂ ਬੋਲਦੇ ਆਪਾਂ ਜਿਹਨਾਂ ਕਹਿੰਦੇ ਜਦੋਂ ਉੱਚਾ ਜਨ ਮੈਂ ਉਸ ਤਰ੍ਹਾਂ ਵਾਇਪਾ ਕਰਨਾ ਪੜਨ ਲੱਗ ਰਿਹਾ ਤਾਂ ਉਸੇ ਦਾ ਗੁਰਤੀ ਉਸ ਬੋਲੀ ਚ ਦਿੱਤੀ ਉਸ ਬੋਲੀ ਦਿੱਤੀ ਜਾਂਦੀ ਆ ਜਿਵੇਂ ਤੁਸੀਂ ਇਹ ਬੋਲੀ ਚ ਹੁਣ ਗੱਲ ਕਰ ਰਹੇ ਹੋ ਕਦੇ ਇਹ ਕਦੇ ਪੁੱਛਿਆ ਕਿਸੇ ਨੂੰ ਵੀ ਤੁਸੀਂ ਪਹਿਲਾਂ ਪੰਜਾਬੀ ਚ ਗੱਲ ਕਰ ਰਹੇ ਸੁਣੀ ਜੇ ਮੈਂ ਕਰ ਰਿਹਾਗਾ ਮੈਂ ਬੋਲ ਰਿਹਾ ਸ਼ਬਦ ਕਲੀਅਰ ਹੋ ਰਹੇ ਜਦੋਂ ਤੁਸੀਂ ਆਪਣੀ ਬੋਲੀ ਚ ਜਾ ਰਹੇ ਹੋ ਉਦੋਂ ਸਪੀਡ ਤੇਜ਼ ਹੋ ਜਾਂਦੀ ਆ ਬਾਗਰੂ ਬੋਲੀ ਦੀ ਆ ਕਈ ਸ਼ਬਦ ਇੱਕ ਦੂਦੇ ਤੇ ਚੜ ਜਾਂਦੇ ਆ ਇਹ ਲੱਗਦਾ ਤੁਹਾਨੂੰ ਵੀ ਹਾਂ ਅਸੀਂ ਬੜੀ ਸਪੀਡ ਚ ਬੋਲਦੇ ਆ ਉਹ ਤੋਂ ਪਤਾ ਜਿਸ ਤਰ੍ਹਾਂ ਆਪਾਂ ਕੋਈ ਕੋਈ ਵੀ ਕੰਮ ਕਰਾਂ ਐਕਸਪੀਰੀਅੰਸ ਉਸ ਚੀਜ਼ ਦਾ ਜੇ ਉਸ ਤਰ੍ਹਾਂ ਪੰਜਾਬੀ ਆ ਤੇ ਲੋਕ ਹੋਰ ਮੱਲੇ ਬੋਲਦੇ ਆ ਹਿੰਦੀ ਬੋਲਦੇ ਆ ਜਦੋਂ ਆਪਣੀ ਬਸਮ ਦੇ ਸਹੀ ਬਾਤ ਕਰਨੀ ਹੋਣਾ ਫਿਰ ਕੋਈ ਨੂੰ ਮਤਲਬ ਕਿ ਕੋਈ ਫੀਲ ਨਹੀਂ ਜਾਂਦੀ ਕਿਸੇ ਵੀ ਤਰ੍ਹਾਂ ਕਿ ਜੋ ਸ਼ਬਦ ਹੈ ਕਈ ਵਾਰ ਇਸ ਤਰ੍ਹਾਂ ਕੋਈ ਅਟਕਣ ਦੀ ਪੜਤਦੀ ਜਾਂ ਜ਼ਮਾਨੇ ਅੰਦਰ ਮਤਲਬ ਕਿ ਸਪਸ਼ਟ ਇੱਕਦਮ ਅੰਦਰ ਦਾ ਆਵਾਜ਼ ਉਹ ਸਿੱਧੀ ਸਪਸ਼ਟ ਬਾਤ ਆਵੇ ਅੰਦਰ ਦਾ ਕੋਈ ਵੀ ਸ਼ਬਦ ਦਾ ਕੋਈ ਰੁਕਤ ਸ਼ਬਦ ਨਹੀਂ ਲੁਕਦਾ ਜੁਬਾਨ ਕੇ ਅੰਦਰ ਹੈ ਹਾਂ ਜੁਬਾਨ ਅੰਦਰ ਜਿਵੇਂ ਅਸੀਂ ਕਹਿੰਦੇ ਜੁਬਾਨ ਦੇ ਅੰਦਰ ਹਾਂ ਜੁਬਾਨ ਅੰਦਰ ਜੁਬਾਨ ਕਹਾਉਂਦੇ ਸਿਵਾ ਜਿਵੇਂ ਹਰਿਆਣਾ ਨਾਲ ਲੱਗਦਾ ਹੈਗਾ ਕਹਿੰਦੇ ਨੇ ਪੰਜਾਬ ਹਰਿਆਣਾ ਭਾਈ ਭਾਈ ਹੈਗੇ ਭਾਈ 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 ਸਹੀ ਭਾਈ ਭਾਈ ਆ ਦੇ ਕੋਈ ਵਰਤਦੇ ਹੋਣਗੇ ਰਿਸ਼ਤੇ ਹੋਣਗੇ ਉਧਰ ਇੱਕ ਚਾਚੇ ਮਾਮੇ ਮਾਸੀਆਂ ਹਾਂ ਜੋਮਰੀ ਮਤਲਬ ਅਲ ਕਲਰ ਹੈ ਅੰਦਰ 26 27 ਗਾਮ ਪੜਾਏ ਹੂੰ ਜੁਨਾ ਚੌਧਰੀ ਬੈਲਟ ਬੋਲੇ ਜਾਂਦੇ ਸਿਵਾ ਸਾਹਿਬ ਮਤਲਬ ਬੰਗਰੂ ਗਾਮ ਬੋਲੇ ਜਾਂਦੇ ਜੋਮਰੀ ਸਿਦਾਰੀ ਤਕਰੀਬਨ ਹਰਿਆਣਾ ਕੰਦਰ ਹੈ ਰਿਸ਼ਤੇਦਾਰੀਆਂ ਸਾਰੀਆਂ ਨਾ ਅੰਦਰ ਜਿਵੇਂ ਨਰਮਾਣਾ ਕਥੜ ਉਚਾਣਾ ਕੋਈ ਇਸ ਤਰ੍ਹਾਂ ਦੇ ਲੋੜਾ ਦੇ ਸਿਵਾਸ ਜੋ ਮਾਰਾ ਕਲਚਰ ਗੰਮਾ ਕੰਦਰ ਉਹ ਵੀ ਦੇਸੀ ਹੈ ਜੋਹਰੇਣਾ ਕਲਚਰ ਵਾਈਬ ਕਲਚਰ ਮਾਰਾ ਹੈ ਹੂੰ ਮਤਲਬ ਇਹ ਸੇਮ ਸੇਮ ਕਲਚਰ ਹੈ ਮਾਰਾ ਸਾਰੇ ਗੰਮਾ ਕੰਦਰ ਉਦਰੀ ਜੋ ਬੋਲ ਚਾਰ ਰਿਸ਼ਤੇਦਾਰੀਆਂ ਸਭ ਹੀ ਰਣਾ ਕੰਦਰ ਹੈ ਕੋਈ ਨੂੰ ਨਹੀਂ ਕੋਈ ਅੱਛਾ ਜਿਸ ਤਰ੍ਹਾਂ ਉਹ ਵੀ ਮਾਰਾ ਕਾ ਨਹੀਂ ਆ ਪੰਜਾਬ ਵਿੱਚ ਜਿਸ ਤਰ੍ਹਾਂ ਉਹ ਕਹਿੰਦੇ ਪੰਜਾਬ ਮਜ਼ਾ ਫਿਰ ਉਹ ਨੂੰ ਕਹਾਂ ਮਾਂ ਫੀਲ ਕੋ ਨਹੀਂ ਆ ਮੈਂ ਪੰਜਾਬ ਮਾ ਜਾ ਰਹੇ ਹਾਂ ਉਹ ਮੈਂ ਦੇਸੀ ਆਪਣਾ ਰਹਿਣਾ ਕੰਦਰੇ ਬੈਠੇ ਮਤਲਬ ਉਹਨਾਂ ਨੂੰ ਫੀਲ ਕੋ ਨਹੀਂ ਆਂਦੀ ਹੈ ਹੂੰ ਇਹ ਨਹੀਂ ਕਹਿੰਦੇ ਵੀ ਇੱਧਰ ਚ ਉਹਨਾਂ ਬਿਲਕੁਲ ਨੂੰ ਲੱਗਦਾ ਜਿਵੇਂ ਦਸੀ ਗੋਮਾਸ਼ਤਰਾ ਰੈਣਾ ਮਾਪਾ ਪਾ ਜਾਮਾ ਪਾ ਸੇਵਾ ਕਰਨੀ ਸਿਧਾਰਾ ਕੀ ਸਦ ਸਦਵਾਮ ਰੱਖਾਂ ਸੇਵਾ ਬੜੀ ਕੀ ਆਪਾਂ ਉਹ ਆਏ ਸੇਵਾ ਆਪਾਂ ਮਰੀ ਸਾਈਡ ਮਤਲਬ ਉਹ ਉਹ ਕਲਚਰ ਵੀ ਮਿਕਸ ਹੋਇਆ ਹਰਿਆਣੇ ਵਾਲਾ ਹਾਂ ਕਲਚਰ ਸੇ ਪੀਣਾ ਜਾਂ ਇਸ ਤਰ੍ਹਾਂ ਹੁੱਕਾ ਮਰੀ ਸਾਈਡ ਮਤਲਬ ਇਹ ਤਾਲਾ ਉਹ ਕਦਲਾ ਦਾ ਕੋਈ ਵੀ ਜਨਨੋ ਜਵਾਨ ਪਰਵਰਤੀ ਆਇਬ ਕਮ ਹੋਇਆ ਜੋ ਪਹਿਲੇ ਬਜ਼ੁਰਗ ਉਥੇ ਮਤਲਬ ਕਿ ਘਰਾਂ ਘੰਦਰ ਇਸ ਤਰ੍ਹਾਂ ਨੋਰੋਏ ਕਰਦੇ ਚੋਂ ਤਰੋਏ ਕਰਦੇ ਇੱਕ ਬਜ਼ੁਰਗ ਬੈਠੇ ਜੇ ਕਰ ਦੋਸਤ ਕਰ ਦੋ 10 15 ਬਜ਼ੁਰਗ ਆਮ ਇਕੱਠੇ ਹੋ ਜਗੇ ਸ਼ਾਮ ਨੂੰ ਛੋਟਾ ਹੱਦ ਮੈਂ ਮੰਨੇ ਵੀ ਆਦਾ ਮਤਲਬ ਕਿ ਮਾਰਾ ਗਮ ਮੈਸਰਾ 10 15 ਅਗਰ ਇਸ ਤਰ੍ਹਾਂ ਕਿਤੇ ਜਿਹੜਾ 15 15 20 20 ਬੰਦੇ ਹਮੇਸ਼ਾ ਰਹਿ ਕਰਦੇ ਓਕੇ ਪੀਣੇ ਪਾਂਛ ਖੇਲਣੇ ਦੇਸੀ ਲੈਂਗੁਏਜ ਮੈਂ ਬਾਤ ਕਰਨੀ ਉਹਨਾਂ ਮਦਰਵਾਸਾ ਕੰਦਰ ਮਤਲਬ ਕਿ ਬਹੁਤ ਵੱਡੇ ਫੀਲ ਆ ਕੇ ਕਰਦਾ ਉਹਨਾਂ ਦਾ ਇਹ ਨੌਜਵਾਨ ਬਸਤਾ ਚਲੋ ਕੁਝ ਬਾਹਰ ਚਲੇ ਗਏ ਕੁਝ ਸਟੱਡੀ ਕਰਨ ਲੱਗ ਰਹੇ ਕੁਝ ਚੰਡੀਗੜ੍ਹ ਹੈ ਜਿਸ ਤਰ੍ਹਾਂ ਨੂੰ ਅਲੱਗ ਅਲੱਗ ਜਗ੍ਹਾ ਉੱਪਰ ਹੈ ਤੋਂ ਉਹਨਾਂ ਜੋ ਮਤਲਬ ਇਹ ਓਕਾ ਥੋੜਾ ਕਮ ਹੋਇਆ ਹੈ ਹਮ ਹਾਲ ਤਾਂ ਹੈ ਨੌਜਵਾਨ ਵਾਕੀ ਕਈ ਕੰਮ ਕਰਦੇ ਇਹ ਨੌਜਵਾਨ ਹੈ ਜਿਸ ਨੇ ਟੋਲੀ ਬਣ ਤਾ ਉਹਨੂੰ ਬੈਠਾ 10 15 15 ਦਿਨ ਬੈਠਾ ਮੈਂ ਫਿਰ ਕਮ ਹੈ ਜੋ ਪਹਿਲਾਂ ਉਹ ਹੀ ਕਰਦਾ ਸੀ ਇਸ ਤਰ੍ਹਾਂ ਉਹ ਘਟਾ ਹਾਂ ਹਾਂ ਇਹ ਤੋਂ 2-3 ਯਾਰ ਦੋਸਤ ਬੈਠਾ ਓਕਾ ਵੀ ਲੈ ਆ ਵਾ ਵਾ ਜੋ ਪਹਿਲਾਂ ਬਾਤ ਸੀ ਉਹ ਨਹੀਂ ਰਹੀ ਕੰਮਾਂ ਇੱਕ ਗੱਲ ਮੈਂ ਇਹ ਵੀ ਸੁਣਦਾ ਉਹਨਾਂ ਨਵੀਨ ਜੀ ਜਿਵੇਂ ਵੀ ਪੰਜਾਬ ਚ ਦਾਰੂ ਮਹਿੰਗੀ ਹੈ ਤੁਸੀਂ ਇੱਜਾ ਹਰਿਆਣਾ ਨੂੰ ਜਾ ਕੇ ਫੜਦੇ ਆਂ ਸ਼ਾਮ ਨੂੰ ਡਿੱਗਾਂਗੇ ਪੰਜਾਬ ਚ ਆ ਕੇ ਹੈ ਹੁੰਦਾ ਹੈ ਨਾ ਦੇਖੋ ਉਸ ਕਾਨੇ ਦਾਰੂ ਕਾਨੇ ਦੇਖੋ ਚਲੋ ਹੈ ਤੋਂ ਆ ਜਿਸ ਤਰ੍ਹਾਂ ਕੰਮ ਕੰਦਰੇ ਕਰਦੇ ਉਹ ਮੈਂ ਦਾਰੂ ਪੀਣਾ ਹੁੰਦੀ ਰਹੀ ਹੈ ਨਾ ਸਪਲਾਈ ਪਹਿਲਾਂ ਚਰਚਾ ਚੱਲਦੀ ਵੀ ਹਰਿਆਣੇ ਚ ਇੱਧਰ ਬਹੁਤ ਆਉਂਦੀ ਹੈ ਮਤਲਬ ਇਹ ਹੈ ਕਿ ਜਿਸ ਤਰ੍ਹਾਂ ਬਾਰਡਰ ਏਰੀਆ ਪੜ ਗਿਆ ਆਪਣਾ ਜਿਸ ਤਰ੍ਹਾਂ ਕਈ ਉਠੇਕੇ ਲੱਗ ਗੋੜਾ ਉਹ ਲੈ ਕੇ ਦੇਖੋ ਪੀਏ ਅਗਲੇ ਬੜੇ ਵੀਰੋਂ ਮੈਂ ਕਈ ਵਾਰ ਦੇਖਿਆ ਮਨ ਨਹੀਂ ਪੰਜਾਬ ਤੋਂ ਸਪਲਾਈ ਵੀ ਹੁੰਦੀ ਰਹੀ ਹੈ ਨਾ ਆ ਸਪਲਾਈ ਪਹਿਲਾਂ ਹੁੰਦੀ ਰਹੀ ਐ ਸਪਲਾਈ ਬਹੁਤ ਸਪਲਾਈ ਹੋਈ ਐ ਪਹਿਲਾਂ ਵੀ ਹਰਿਆਣੇ ਵਾਲੀ दारू ਇੱਧਰ ਆ ਗਈ ਜੀ ਚਲੋ ਕਮ ਹੈ ਪਹਿਲਾਂ ਬਹੁਤ ਜ਼ਿਆਦਾ ਸਪਲਾਈ ਹੋਈ ਐ ਕਰ ਗਾ ਤੋਂ ਪਿੱਛੇ ਸੀ ਉਹਦੇ ਲਈ ਪੂਰੀ ਬਹੁਤ ਜ਼ਿਆਦਾ ਸਪਲਾਈ ਹੋਈ ਐ ਜੋਰਿਆਂਾਂ ਦੇ दारू ਆ 15 ਬੰਦਰ ਬਹੁਤ ਸਪਲਾਈ ਹੋਈ ਐ ਇਹ ਹੋ ਗਈ ਤੁਹਾਡੀ ਮਤਲਬ ਜ਼ਿੰਦਗੀ ਦੀ ਗੱਲ ਵੀ ਹਾਂ ਇਹ ਹਰਿਆਣਵੀ ਬੋਲਦੇ ਆ ਤੁਸੀਂ ਨਾ ਪਰ ਜਿਹੜੀ ਤੁਸੀਂ ਗੇਮ ਕਰਦੇ ਰਹੇ ਹੋ ਹੁਣ ਤੁਸੀਂ ਬੱਚਿਆਂ ਦੇ ਲਈ ਚਿੰਤਾ ਤੋਂ ਖੜਾਉਣੇ ਹੋ ਤੁਸੀਂ ਹੁਣ ਬੱਚਾ ਨਾਲ ਅ ਬੱਚਿਆਂ ਦੇ ਨਾਲ ਵਿਚਰਦੇ ਹੋ ਤੁਹਾਨੂੰ ਲੱਗਦਾ ਕਿ ਜਦੋਂ ਮਤਲਬ ਤੁਸੀਂ ਖੇਡਦੇ ਸੀ ਉਦੋਂ ਹਾਲ ਸਰਕਾਰਾਂ ਆਉਂਦੀਆਂ ਜਾਂਦੀਆਂ ਨੇ ਕੋਈ ਕਿਸੇ ਬੱਚੇ ਬਾਰੇ ਨਹੀਂ ਸੋਚਦਾ ਕਿ ਨੌਜਵਾਨ ਬਾਰੇ ਨਹੀਂ ਸੋਚਦਾ ਦੇਖੋ ਉਸ ਟਾਈਮ ਮਮ ਖੇਲੇ ਕਰਦੇ ਤੇ ਸਕੂਲਾਂ ਦੇ ਅੰਦਰ ਖੇਲੇ ਕਰਦੇ ਤੋਂ ਮਤਲਬ ਹੈ ਕਿ ਸਕੂਲਾਂ ਦੇ ਅੰਦਰ ਦੀ ਡੀਪੀਓਏ ਕਰਦੇ ਟਰਡੀਪੀਮਾ ਨਾਲ ਪ੍ਰੈਕਟਿਸ ਕਰਾਈ ਕਰਦੇ ਗੇਮ ਕੀ ਸੌਫਟ ਵਾਲੀ ਦੀ ਪ੍ਰੈਕਟਿਸ ਮਮ ਕਰਾਈ ਕਰਦੇ ਅੱਛਾ ਜਿਸ ਤਰ੍ਹਾਂ ਵਿਚਰਾ ਜਿਸ ਤਰ੍ਹਾਂ ਨੌਜਵਾਨਾਂ ਵਿੱਚ ਨਾ ਕਿ ਜਿਸ ਤਰ੍ਹਾਂ ਮੈਂ ਲੁਕੜੀ ਜਾਣ ਲੱਗ ਰਿਹਾ ਪਰ ਰਸਤੇ ਉੱਤੇ ਨੌਜਵਾਨ ਖੇਡਣ ਲੱਗ ਰਹੇ ਕੱਢੀ ਉਤਰ ਲਈਏ ਉਹਨਾਂ ਕੋਈ ਕੁਝ ਸੁਣਨ ਦਾ ਕਿ ਮਤਲਬ ਹੈ ਕਿ ਜੋ ਆਜ ਕਾ ਨੌਜਵਾਨ ਹਨ ਆਜ ਉਹਨਾਂ ਜੋ ਸਰਕਾਰ ਕੀ ਤਰਫ ਤੋਂ ਜੋ ਚੀਜ਼ ਪ੍ਰੋਵਾਈਡ ਹੋਣੀ ਚਾਹੀਦੀ ਹੈ ਉਹ ਪ੍ਰੋਵਾਈਡ ਕੋ ਨਹੀਂ ਹੋ ਰਹੀ ਜਿਵੇਂ ਸਪੋਰਟਸ ਕਿਟ ਹੋਗੀ ਅੱਜ ਦੀ ਸਰਕਾਰ ਚ ਜਿਹੜੀ ਹਮੋਕੀ ਸਰਕਾਰ ਹੈ ਜੋ ਮੁੱਖੀ ਸਰਕਾਰ ਆਜ ਕਾ ਟਾਈਮ ਹੈ ਮਤਲਬ ਕਿ ਉਹ ਬਹੁਤ ਚਿੰਤਾ ਦਾ ਵਿਸ਼ਣ ਲੈ ਕਾ ਜੋ ਆਜ ਕਾ ਨੌਜਵਾਨ ਹੈ ਉਹਨਾਂ ਕੋਈ ਸਪੋਰਟਸ ਕਿਟ ਨਹੀਂ ਹੈ ਕੋਈ ਗਰਾਊਂਡਾਂ ਦੀ ਸਫਾਈ ਨਹੀਂ ਹੈ ਜੋ ਆਪਣੇ ਕੰਮਾਂ ਕੰਦਰ ਗਰਾਊਂਡ ਜਿਸ ਤਰ੍ਹਾਂ ਕੋਈ ਸਫਾਈ ਨਹੀਂ ਗਰਾਊ ਕੋਈ ਉਹ ਨਕਾ ਵਾਸਤੇ ਕੋਈ ਸਪੈਸ਼ਲ ਪ੍ਰਵੋਡਾਨ ਨਹੀਂ ਹੈ ਸਪੋਰਟਸ ਦਾ ਹੋਣਾ ਚਾਹੀਦਾ ਹੈ ਮਤਲਬ ਕਿ ਮਤਲਬ ਇਹ ਦੇਖੋ ਅਕਾਲੀ ਸਰਕਾਰ ਥੀ ਜਿਸ ਟਾਈਮ ਹੈ ਉਸ ਟਾਈਮ ਮੈਂ ਬਹੁਤ ਇੱਕ ਅੱਛਾ ਤਰੀਕਾ ਤਾਂ ਮਤਲਬ ਕਿ ਨੌਜਵਾਨ ਖੇਲੇ ਖੇਲੇ ਕਰਦੇ ਗੁਰੂ ਨਗਰ ਅੰਦਰ ਕਿ ਟਵੀ ਪ੍ਰੋਵਾਈਡ ਹੋਏ ਕਰਦੇ ਹੁੰਦੇ ਆ ਹਲਕਾ 70 ਰੁਪਏ ਗਾਮ 70 ਰੁਪਏ ਮਤਲਬ ਜੋ ਇਹ 3 ਸਾਲ ਦਾ 3.5 ਸਾਲ ਦਾ ਦੋ ਸਰਕਾਰ ਆ ਮਤਲਬ ਕਿ ਇਸ ਦਾ ਨੌਜਵਾਨਾਂ ਕਾ ਨਹੀਂ ਕੋਈ ਰਜ਼ਾ ਨਹੀਂ ਹੈ ਕੋਈ ਧਿਆਨ ਨਹੀਂ ਹੈ ਸਪੋਰਟਸ ਖਾਨੇ ਮਤਲਬ ਕੋਈ ਨਹੀਂ ਲੋਕ ਤਾਂ ਸਾਰੀਆਂ ਸਰਕਾਰਾਂ ਨੂੰ ਕਹਿੰਦੇ ਕਿ ਸਰਕਾਰਾਂ ਚੰਗੀਆਂ ਨਹੀਂ ਹੁੰਦੀਆਂ ਅਸੀਂ ਚੋਣਤਾ ਲੈਨੇ ਆ ਨਹੀਂ ਚਲੋ ਸਰ ਨੂਵੇਗਰਾ ਬੱਦੀ ਬੱਦੀ ਗੁਨੀ ਉਹ ਉਸ ਦਾ ਸਿਹਾਬ ਲੈ ਜਿਸ ਤਰ੍ਹਾਂ ਪਹਿਲਾਂ ਸਰਕਾਰ تھی ਮਨ ਦੇਖਿਆ ਮਮ ਜਦ ਆ ਖੇਲੇ ਕਰਦੇ ਖੁਦ ਮਮ ਖੇਲੇ ਕਰਦੇ ਮਨ ਸਕੂਲਾਂ ਅੰਦਰ ਵੀ ਸਪੋਰਟਸ ਕਿੱਟ ਮਿਲੀ ਹੈ ਜੋ ਡਰੈਸ ਵਾ ਡਰੈਸ ਵੀ ਮਿਲੀ ਹੈ ਔਰ ਜੋ ਸਪੋਰਟਸ ਕਿਟ ਹੋਏ ਕਰਦੀ ਜੋ ਮਤਲਬੀ ਖਾਣਾ ਤੱਕ ਮਨ ਡਾਈਟਾ ਜੋ ਇੱਕ ਉਸकी ਸਪੋਰਟਸ ਕੀ ਡਾਈਟਾ ਡਾਈਟ ਤੱਕ ਮਨ ਮਿਲੀ ਹੈ ਕਢਿਸ਼ਣਾ ਖੇਲਣ ਦਾਇ ਕਰਦੇ ਸਟੇਟ ਲਾਏ ਕਰਦੀ ਮਰੇ ਜ਼ਿਲ੍ਹਾ ਸੁੱਤਰਪਾ ਗੇਮ ਹੋਏ ਕਰਦੀ ਤੋ ਅੱਗੇ ਵੀ ਰਹਿਣ ਸੈਨਿਕਾਂ ਖਾਣ ਪੀਣ ਦਾ ਬਧੀ ਸਿਸਟਮ ਪਾਈ ਕਰਦਾ ਕਦੇ ਇਹ ਤੱਕਾ ਹੋਇਆ ਤੁਹਾਡੇ ਇਲਾਕੇ ਦੇ ਨਾਲ ਜਿਹੜੇ ਤੁਸੀਂ ਉਸ ਇਲਾਕੇ ਦੇ ਲੋਕ ਪਿੰਡ ਆ ਵੀ ਪੰਜਾਬ ਵਾਲਿਆਂ ਨੇ ਨਹੀਂ ਸੋਚਣਾ ਹਾਲਾਂਕਿ ਪੰਜਾਬ ਦਾ ਹਿੱਸਾ ਤੁਸੀਂ ਵੀ ਛੱਡੋ ਯਾਰ ਉਧਰ ਕਿਹੜਾ ਸਹੂਲਤ ਭੇਜੂਗਾ ਹੁੰਦਾ ਇਹ ਨਹੀਂ ਦੇਖੋ ਇਸ ਚੀਜ਼ ਮੈਂ ਮਾਰੇ ਏਰੀਆ ਪਿਛਲੇ 20-25 ਸਾਲਾਂ ਤੱਕ ਇਸ ਜੋ ਆਪੇ ਬਾਤ ਕਰਨ ਦਾ ਲੈ ਰਹੇ ਹੋ ਮਤਲਬ ਇਸ ਚੀਜ਼ ਨੇ ਫੀਲ ਕਰਾਇਆ ਸੰਕਟ ਹੈ ਸੰਕਟ ਸੰਕੰਡ ਕੰਦਰ ਹੈ ਅਸਾ ਉਸ ਤੋਂ ਪਹਿਲਾਂ ਮਤਲਬ ਕਿ ਹਮਾਰੇ ਜੋ ਵਿੱਤ ਮੰਤਰੀ ਰਹੇ ਪਹਿਲਾਂ ਪੰਜਾਬ ਦੇ ਸਰਦਾਰ ਪਰਮਜੀਤ ਸਿੰਘ ਟਿੰਡਸਾ ਉਹਨਾਂ ਨੇ 2017 2015 ਕਾਸ ਹਸਨਗੰਦਰ ਆਇਆ ਕਾ ਮਤਲਬ ਇਹ ਉਹ ਬਹੁਤ ਧਿਆਨ ਦੇ ਇਸ ਚੀਜ਼ ਕਾਨੇ ਸਪੋਰਟਸ ਖਾਨੇ ਕਹਲਿਓ ਨੌਜਵਾਨ ਖਾਨੇ ਕਹਲਿਓ ਉਸ ਟਾਈਮ ਮੈਂ ਇੱਕ ਫੀਲ ਵੀਰ ਥਾ ਵੀ ਨੌਜਵਾਨ ਖੁੰਡ ਲੈ ਕੇ ਗ੍ਰਾਉਂਡ ਦਾ ਅੰਦਰ ਦਾ ਉਧਰ ਖੇਲ ਹੋਇਆ ਕਰਦੀ ਅੱਛਾ ਉਹਨਾਂ ਸਪੋਰਟਸ ਕੀ ਦੀ ਮੰਨ ਨੇ ਔਰ ਉਹਨਾਂ ਕੀ ਮੁਸਕਲ ਸੁਣ ਲਈ ਇੱਕ ਵਾਰ ਤੋਂ ਮੈਨੂੰ ਵੀ ਯਾਦ ਆ ਮੈਂ ਜਦੋਂ ਪਹਿਲੀ ਵਾਰ ਮਤਲਬ ਸਾਹਮਣੇ ਮਿਲਿਆ ਥਾ ਸਕੂਲ ਮੈਂ ਪੜੇ ਕਰਦਾ ਮੈਂ ਮਤਲਬ ਕਿ ਮਾਰੇ ਜੋ ਰਾਜ ਸਰਕਾਰ ਦੀ ਰਾਜ ਜ਼ਿਲ੍ਹਾ ਸਟੇਟ ਲੈਵਲ ਦੀ ਜਿਹੜੀ ਖੇਡ ਸੀ ਉਹ ਉਹ ਐਸੀ ਉਸ ਬਦਲੇ ਮੈਂ ਮਿਲਿਆ ਥਾ ਕੋਈ ਮੇਰੀ ਪ੍ਰੋਬਲਮ ਦਸਕੰਦਰ ਹੈ ਤੁਮੋਂ ਮਿਲਦੇ ਸੇ ਮਤਲਬ ਕਿ ਪਹਿਲੀ ਵਾਰ ਸੰਰੂਰ ਮਿਲਿਆ ਹੁਣ ਮੈਂ ਕਹਾਂ ਮੈਂ ਤੁਮਨ ਮਸਕਲ ਬਤਾਈ ਮਰੀ ਜਾਗਾ ਇਹ ਮੰਤਰੀ ਸਾਹਿਬ ਆਇਆ ਮਨ ਮਸਕਲ ਹੈ ਤੋ ਇਸ ਕੱਲ ਕਰਿਆ ਜਾ ਤੋ ਮੰਤਰੀ ਸਾਹਿਬ ਨੇ ਤੁਰਤ ਪ੍ਰਭਾਵਤਾ ਉਸੇ ਟਾਈਮ ਜੁਮਨ ਮਸਕਲ ਦਿਓ ਸੋਲੂਸ਼ਨ ਕਰ ਦਿਓ ਉਸਕਾ ਮਤਲਬ ਉਸ ਤਾ ਪਛਾ ਜੋ ਗਮਮ ਗੰਦ ਫਿਰ ਮਨ ਨਾ ਧਿਆਨ ਦੇ ਆ ਜਿਸ ਤਰ੍ਹਾਂ ਸਕੂਲ ਮਾ ਤਾਂ ਖੇਲੇ ਕਰਦੇ ਤਿਆਰੀ ਕਰੇ ਕਰਦੇ ਸ਼ਾਮ ਨੂੰ ਸਕੂਲ ਦਾ ਕੰਮ ਕੰਮ ਕਰਾਇਆ ਗਿਆ ਫਿਰ ਮਤਲਬ ਕਿ ਗਰਾਊਂਡ ਲੈਵਲ ਅੰਦਰ ਖੇਲੇ ਕਰਦੇ ਗਰਾਊਂਡਾਂ ਅੰਦਰ ਜਾ ਖੇਲੇ ਕਰਦੇ ਤੋਂ ਮਤਲਬ ਕਿ ਨੌਜਵਾਨ ਨੂੰ ਜੁੜਨ ਲੱਗ ਗਏ ਸੇ ਅਗ ਵੀ ਉੱਠਣ ਲੱਗ ਗਏ ਸੇ ਵੀ ਕੁਝ ਮਤਲਬ ਕਿ ਰੋਜ਼ਾਨਾ ਹੋ ਗਿਆ ਲੋਕਾਂ ਦਾ ਗੇਮ ਕਰਨੀ ਅੱਛਾ ਉਸ ਤੋਂ ਬਾਅਦ ਸਰਕਾਰ ਬਦਲੀ ਕਾਂਗਰਸ ਕੀ ਆਏਗੀ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਏਗੀ ਤੋਂ ਉਸ ਤੋਂ ਬਾਅਦ ਕੋਈ ਰੋਜ਼ਾਨਾ ਨਹੀਂ ਰਿਹਾ ਸਰਕਾਰ ਦਾ ਕੋਈ ਰੋਜ਼ਾਨਾ ਨਹੀਂ ਰਿਹਾ ਕੋਈ ਮੰਤਰੀ ਆਇਆ ਨਹੀਂ ਉਧਰ ਕੋਈ ਮਤਲਬ ਕਿ ਚਲੋ ਮੰਤਰੀ ਤੋਂ ਆਏ ਆ ਹਲਕਾ ਲੈ ਰਹੀ ਦੇਖੋ ਸਭ ਤੋਂ ਵੱਡੀ ਦਿਨ ਰਹੀ ਹੈ ਪੰਜਾਬ ਨੇ ਉਠਾਦਾ ਸੀਐਮ ਵੀ ਰਹੇ ਆ ਅਸੀਂ ਮੰਤਰੀ ਵੀ ਰਹੇ ਉਹ ਤਾਂ ਮਤਲਬ ਕਿ ਉਹ ਕਰਨ ਦੇਣ ਨਹੀਂ ਅੱਡੀ ਜੋ ਆਪਾਂ ਦੇਖਾਂ ਚ ਜਿਸ ਤਰ੍ਹਾਂ ਦੇਣ ਕੋਈ ਨਹੀਂ ਕੋ ਦੇਣ ਨਹੀਂ ਅਸ਼ਰਕ ਸਪੋਰਟਸ ਕਾਲ즈 ਵੀ ਨਹੀਂ ਉਹਦਾ ਮਤਲਬ ਕਿ ਕੋਈ ਸਪੋਰਟਸ ਕਾਲਜ਼ ਉਹ ਇੱਕ ਮਤਲਬ ਕਿ ਕੋਈ ਕੋਈ ਬੈਸਟਰ ਸਟੇਡੀਅਮ ਨਹੀਂ ਹੈ ਕਿ ਤੁਹਾਡੇ ਇਲਾਕੇ ਦੇ ਲੋਕ ਮਤਲਬ ਵੈਸੇ ਤਾਂ ਚਲੋ ਹੈਗੀ ਮੁਸੀਬਤ ਇੱਕ ਤਾਂ ਹਰਿਆਣਾ ਨਾਲ ਲੱਗਦਾ ਦੂਸਰਾ ਇਹ ਵੀ ਤੁਸੀਂ ਕਹਿੰਦੇ ਹੋ ਕਿ ਅਸੀਂ ਪਿੱਛੇ ਰਹਿ ਗਏ ਸਾਡੇ ਤੱਕ ਸਹੂਲਤਾਂ ਨਹੀਂ ਪਹੁੰਚੀਆਂ ਫਿਰ ਘਰ ਵੀ ਆ ਜਾਂਦਾ ਹੈਗਾ ਮਤਲਬ ਮਿਹਨਤੀ ਲੋਕ ਨੇ ਫਿਰ ਵੀ ਉਸ ਚੀਜ਼ ਤੋਂ ਨਿਕਲੇ ਆਉਂਦੇ ਨੇ ਮਤਲਬ ਡਰਤਾ ਹਰ ਵਾਰ ਬਣੇ ਰਿਆਂਦਾ ਵੀ ਗੱਗਰ ਨੂੰ ਨੁਕਸਾਨ ਕਰਨਾ ਪਰ ਫਿਰ ਵੀ ਹੱਸਦੇ ਚਿਹਰੇ ਰਹਿੰਦੇ ਤੁਹਾਡੇ ਹਾਂ ਦੇਖੋ ਗੱਗਰ ਦੀ ਜੋ ਸਮੱਸਿਆ ਹੈ ਮਾਰੇ ਰਿਆਂ ਸੁੱਤਾ ਬੜੀ ਸਮੱਸਿਆ ਔਰ ਹਰ ਸਾਲ 2 ਮਹੀਨੇ ਮ ਲਗਾ ਪਾਣੀ ਉਸ ਵਿੱਚ ਬਹੁਤ ਜ਼ਿਆਦਾ ਰਹੋਗਾ ਗਰਗੰਦਰ ਹੂੰ ਮਤਲਬ ਕਿ ਉਸ ਕੰਦਰੇ ਵੀ ਇੱਕ ਤੋਂ ਚਿੰਤਾ ਹੋਣਾ ਚਾਹੀਦਾ ਲੋਕਾਂ ਅੰਦਰ ਫਿਰ ਵੀ ਅਸਮੁਖ ਚਿਹਰੇ ਮਿਲਾਂਗੇ ਕੋਈ ਮਦਦ ਪ੍ਰਵਾਨ ਨਹੀਂ ਲੋਕਾਂ ਨੇ ਚਲੋ ਉਹ ਹੈ ਲੋਕਾਂ ਨੂੰ ਮਨ ਮੋਵਾ ਕਰਨੇ ਸ਼ਾਨੋ ਦੇ ਫਿਰ ਵੀ ਮਤਲਬ ਕਿ ਖੁਸ਼ੀ ਖੁਸ਼ੀ ਗੱਗਰ ਵੇ ਸੇਵਾ ਕਰਨੀ ਬੰਨਾ ਘੋੜੇ ਰੱਖੀ ਕਰਨੀ ਮਜ਼ਬੂਤ ਬੰਨ ਰੱਖਣੇ ਮਤਲਬ ਇਹ ਪੂਰੇ ਨੂੰ ਖੁਸ਼ ਖੁਸ਼ੀ ਪੂਰੀ ਸੇਵਾ ਤੁਮ ਸਮਰਪਿਤ ਲੋਕ ਕੋਈ ਡਰ ਨਹੀਂ ਰਹਿੰਦਾ ਚਲੋ ਡਰ ਤੋਂ ਹੈ ਲੋਕਾਂ ਦਾ ਨਕਸ਼ਾਨ ਡਰ ਤੋਂ ਨਕਸ਼ਾਨ ਕੋਈ ਫਜ਼ਲਾਨ ਨਕਸ਼ਾਨ ਹੋ ਜਾਏ ਉਹਦੇ ਨਾਲ ਸ਼ਕਤੀ ਨਾਲ ਆਪਾਂ ਹੌਸਲੇ ਚ ਰਹਿੰਦੇ ਹੌਸਲਾ ਦਾ ਪੂਰਾ ਨੂੰ ਉਸਤਾ ਮਤਲਬ ਨਜਿੱਠਾ ਉਸ ਸਮੱਸਿਆ ਨਾਲ ਸਮੱਸਿਆ ਵੈ ਪਰ ਲੋਕ ਨਜਿੱਠਦੇ ਨਹੀਂ ਨਾ ਜਿਨ੍ਹਾਂ ਨੂੰ ਨਜਿੱਠਣਾ ਚਾਹੀਦਾ ਉਹ ਤਾਂ ਨਜਿੱਠਦੇ ਨਹੀਂ ਆਰਾ ਉਸ ਕਾਰਨ ਕੋਦਿਆ ਨਿਆਈ ਪੱਛਾ ਜੀ ਪਾਣੀ ਬਹੁਤ ਦੇਖੋ ਪਾਣੀ ਬਹੁਤ ਰਿਆ ਜਿਹੜਾ ਹੁਣ ਪਿੱਛੇ ਹਟ ਲੰਘ ਕੇ ਗਿਆ ਹਾਂ ਪਾਣੀ ਬਹੁਤ ਰਿਆ ਮਤਲਬ ਕਿ ਗੱਗਰ ਕਦੋਂ ਦਰਿਆ 751.7 ਪੇ ਵਿੱਚ ਚੱਲਿਆ ਮਤਲਬ ਕਿ ਖੱਤਰਾ ਦਾ ਜੋ ਨਿਸ਼ਾਨਾ ਉਸ ਤੇ 3 ਫੁੱਟ ਉਪਰੇ ਆ ਠੀਕ ਲੋਕਾਂ ਦੇ ਅੰਦਰ ਚਲੋ ਸਹਿਬ ਦਾ ਫਿਰ ਵੀ ਲੋਕਾਂ ਨੇ ਮਨ ਆਪ ਦੇਖੇਗੇ ਰੋਡ ਲੈਵਲ ਬਜਾ ਕੇ ਜਿਸ ਤਰ੍ਹਾਂ ਖੁੰਦਰੀ ਤੇ ਲੈ ਕੇ ਮਕੋੜ ਸਾਬ ਤੱਕ ਕਈ ਗੰਮ ਪੜਾਏ ਉਹਨਾਂ ਕੋ ਅੰਦਰ ਹਰੇਕ ਬੰਨ ਕ ਪਰ ਮਤਲਬ ਕਿ ਜਿੰਨੇ ਬੰਨ ਲਗਾ ਕੰਮ ਆਗੇ ਉਠ ਹੈ ਮਨ ਦੇਖੇ ਲੋਕ ਮਤਲਬ ਕਿ ਲੋਕ ਆਪਣੇ ਪੱਧਰ ਤੇ ਗਏ ਆਪਣੇ ਪੱਧਰ ਪਾ ਬੰਨ ਲਾਏ ਆ ਕੱਟੇ-ਕੁੱਟੇ ਬਰਾਏ ਆ ਆਪਣਾ ਪੱਧਰ ਉਹ ਨਾ ਸੇਵਲ ਦਾ ਰੱਖੀ ਆ ਲੰਗਰ ਦੀ ਵਿਵਸਥਾ ਹੋਗੀ ਜੋ ਹੋਰ ਵਿਵਸਥਾ ਹੋਗੀ ਆਪਣਾ ਪੱਧਰ ਵਾ ਕਰੀ ਲੋਕਾਂ ਦਾ ਮਤਲਬ ਇਹ ਸਰਕਾਰ ਦਾ ਕੋਈ ਰੋਲ ਨਹੀਂ ਥੋ ਉਸ ਅੰਦਰ ਹੂੰ ਅਭੀ ਸਰਕਾਰ ਨਾਲ ਕੋਈ ਉਹ ਕਰਿਓ ਕੋਈ ਸਹਾਇਤਾ ਕਰਿਓ ਕਿਸੇ ਕੀ ਬਸ ਲੀ ਡਰਾਮ ਇਥੇ ਜਿਹੜਾ ਮਾਰਕਾ ਚਲੇ ਜਾਣਾ ਇਥੇ ਕੋਈ ਨਾ ਕਦ ਨਾ ਨਿਥਾ ਜੋ ਲੋਕਾਂ ਦਾ ਆਮ ਲੋਕਾਂ ਦਾ ਕੰਮ ਹੈ ਦੇਸੀ ਗਾਮਾ ਜੋ ਉਹਨਾਂ ਨੇ ਮਤਲਬ ਹੀ ਮਿਹਨਤ ਰੱਖੀ ਆ ਰਾਤ ਤਨ ਪੈਰੇ ਦੇ ਆ 2:00 ਵਜੇ ਤੱਕ ਜਾ ਕੇ ਸਾਰੀ ਸਾਰਾ ਜਾ ਕੇ ਪੈਰੇ ਦੇ ਆ ਜੋ ਮਤਲਬ ਜਿਹੜਾ ਥੋੜਾ ਹ ਵੀ ਇਹਨੂੰ ਪਾਣੀ ਲੀਕ ਹੋ ਗਿਆ ਥੋੜਾ ਨੂੰ ਦਿਖਾ ਪਾਣੀ ਥੋੜਾ ਨਿਕਲਣ ਲੱਗਿਆ ਉਹਦਾ ਵੀ ਮਤਲਬ ਇਹ ਗੱਲੇ ਲਕਟਾ ਲਾਇਆ ਉਹਨਾਂ ਮਤਲਬ ਕੋਈ ਵੀ ਥੋੜਾ ਜਿਹਾ ਪਾਣੀ ਉੱਥੇ ਵੀ ਕੱਟਾ ਲਾਉਣਾ ਹਾਂ ਥੋੜਾ ਜਿਹਾ ਇਹਨੂੰ ਦਿਖਾ ਨੇ ਵੀ ਰੋਕ ਨੁਕਸਾਨ ਹੋ ਰਿਹਾ ਆਪਣਾ ਉੱਥੇ ਗੱਲੇ ਗੱਲੇ ਉਹਨਾਂ ਕੰਮ ਕਰਨਾ ਕੱਗਰ ਨੁਕਸਾਨ ਕਰਦਾ ਕਿ ਫਾਇਦਾ ਵੀ ਕਰਦਾ ਕੱਗਰ ਦਾ ਦੇਖੋ ਨੁਕਸਾਨ ਨੁਕਸਾਨ ਜਿਸ ਤਰ੍ਹਾਂ ਸੁਣਦੇ ਆਣ ਲੈ ਬਜ਼ੁਰਗਾਂ ਕੀ ਵੀ ਕੁਝ ਆਪਣੀ ਅੱਖਾਂ ਦੇਖੀ ਹੋਈ ਆ ਮਤਲਬ ਜ਼ਮੀਨ ਵੀ ਉਪਜਾਊ ਹੁੰਦੀ ਆ ਉਹਦੇ ਨਾਲ ਜ਼ਮੀਨ ਤਾਂ ਦੇਖੋ ਜ਼ਮੀਨ ਤਾਂ ਉਪਜਾਊ ਦੀ ਤਾਂ ਉਹ ਨਹੀਂ ਹੁੰਦਾ ਜਿਹੜਾ ਰਿੱਤਾ ਹੁੰਦਾ ਉਹਦੇ ਵਿੱਚ ਜਿਹੜਾ ਰੇਤਾ ਗੱਗਰ ਅੰਦਰ ਉਹ ਨੁਕਸਾਨ ਜ਼ਿਆਦਾ ਕਰੇ ਫਸਲਾਂ 'ਗੰਦਰ ਰੇਤਾ ਆ ਰੇਤਾ ਜੋ ਮਤਲਬ ਕਿ ਪਾਛਾ ਜਿਸ ਤਰ੍ਹਾਂ ਸਰਸਾ ਦਾ ਇਮਤਾਲ ਦਾ ਪਾਣੀ ਜਾ ਗੱਗਰ ਕਾਸ਼ਕਾ ਉਸਮਾ ਤਾਂ ਜੋ ਰਿੱਤਾ ਬਹਿ ਕਾ ਮਾ ਰੇਤਾਂ ਕਿਸਾਨ ਕਰੇ ਸ਼ਰਮੈ ਲਓ ਬਾਈ ਚਾਂਸ ਪਰ ਮਾਤਮਾ ਨਾਗਰਾ ਕੜੀ ਤਾਂ ਕੋਈ ਸਿਸਟਮ ਇਸ ਤਰ੍ਹਾਂ ਦਾ ਜਿਹੜਾ ਟੁੱਟ ਜਾ ਗੱਗਰ ਕੁਛ ਹੋ ਜਾਏ ਤੋ ਜੋ ਰੇਤਾ ਨਾ ਰੇਤਾ ਜ਼ਮੀਨ ਨਾਲ ਅੰਦਰ ਚਲਾ ਜਾਵੇ ਮਤਲਬ ਕਿ ਉਹ ਜੋ ਆ ਮਿੱਟੀਆ ਵਾਲਾ ਲਮੱਟੀਆ ਉਹ ਤਾਂ ਕਹਦੇ ਬਹੁਤ ਜੋ ਲਾਲ ਮਾਟੀ ਗੱਗਰ ਗਿਆ ਉਹ ਤੋਂ ਠੀਕ ਆ ਉਪਜਾਉ ਉਹ ਵਾ ਜੋ ਰੇਤਾਂ ਵਾਰ ਰੇਤਾਂ ਮਾਰ ਕਰਿਆ ਜਦੋਂ ਰੇਤਾਂ ਮੱਕੰਦਰ ਫਿਰ ਫਸਲ ਉਹਨੀ ਬਹੁਤ ਉਖੀ ਹੈ ਮਤਲਬ ਉਸ ਦਾ ਰੇਤਾਂ ਨਾਲ ਨਿਸ਼ਾਨ ਹੈ ਜੋ ਦੇਸੀ ਮਾਟੀ ਲਾਲ ਮਾਟੀ ਉਹ ਗੱਗਰੀ ਜੋ ਹੋਵੇ ਉਹ ਉਸ ਦਾ ਫਾਇਦਾ ਹੈ ਉਸ ਦਾ ਫਾਇਦਾ ਹੈ ਅਨੂਦ ਗੱਗਰ ਦਾ ਮਤਲਬ ਵੀ ਉਹੜਾ ਫਸਲ ਲੈ ਜਿਸ ਨਾਲ ਗੱਗਰ ਘੇਰੀ ਆ ਗਾ ਦੋਰਾ ਜੋ ਫਸਲ ਹੈ ਵਧੀਆ ਫਸਲ ਹੋਏਗੀ ਚੋਲ ਵਧੀਆ ਉਸ ਦਾ ਜੀਰੀਆ ਜੋ ਵਧੀਆ ਲਿਗ ਰਹੀ ਹੈ ਤੋਲੇ ਬਹੁਤ ਵਧੀਆ ਲਿਗਦਾ ਉਸ ਦਾ ਖਾਣ ਪਾਣ ਵੀ ਬਦਲਦਾ ਥੋੜਾ ਜਿਵੇਂ ਹਰਿਆਣਾ ਨਾਲ ਲੱਗਦਾ ਤੇ ਖਾਣ ਪਾਣ ਦੇ ਕੇ ਪੰਜਾਬ ਵਾਲੇ ਰਹਿੰਦਾ ਸਰੋਂ ਦਾ ਸਾਗ ਮੱਕੀ ਹਾਂ ਉਹ ਜਿਹੜਾ ਸਾਡਾ ਖਾਣ ਪੀਣ ਦਾ ਉਹਦੇ ਸੀਓ ਹੈ ਜਿਵੇਂ ਆਪਾਂ ਦੇ ਸ਼ਿਵਾ ਸੇ ਕਹ ਲਏ ਬਾਦਰੀ ਗੀ ਰੋਟੀ ਟਿੰਡੀ ਚਟਣੀ ਹੋਗੀ ਇਹ ਮਤਲਬ ਇਹਦੇ ਸੀ ਚੱਲਾਈ ਮਹਰਾ ਜਿਸ ਤਰ੍ਹਾਂ ਸਰਦੀਆਂ ਚੱਲ ਬਣੇਗੀ ਅੱਗਾ ਦਾ 11 ਮਹੀਨਾ ਦਾ ਪਰੋ ਮਹੀਨਾ ਦਾ ਮਤਲਬ ਕਿ ਡੇਲੀ ਤਕਰੀਬਨ ਕੰਮ ਕੰਦਰ ਜੋ ਖਾਣ ਪੀਣ ਦਾ ਬਾਦਰਾ ਖਿਚੜੀ ਸਵੇਰੇ ਇੰਨੇ ਦਾ ਕਾਜਾ ਖਾਣੀ ਅੱਛਾ ਸ਼ਾਮ ਨੂੰ ਬਾਦਰਾ ਗੀ ਰੋਟੀ ਗਲੇ ਟਿੰਡੀ ਗਲੇ ਚਟਣੀ ਗਲੇ ਰੋਟੀ ਖਾਣੀ ਟਿੰਡੀ ਚ ਆਪਾਂ ਮੱਖਣੇ ਨਿਕਲਦੀ ਅੱਛਾ ਮੱਖਣੇ ਨੂੰ ਸਾਡੇ ਟਿੰਡੀ ਕਹਿੰਦੇ ਨੇ ਟਿੰਡੀ ਗਾ ਰੋਟੀ ਖਾਣੀ ਲਾਸੀ ਹੋਗੀ ਦੋ ਦਹੀਂ ਦਾ ਖਾਣਾ ਮਤਲਬ ਜਿਹੜਾ ਪੂਰੀ ਹੋਆ ਤੁਸੀਂ ਗੇਮ ਕਰਦੇ ਰਹੇ ਹੋ ਆਮ ਨੌਜਵਾਨ ਅੱਜ ਜਿਹੜੇ ਆਪਾਂ ਪੰਜਾਬ ਦੀ ਗੱਲ ਕਰਦੇ ਆਂ ਬਹੁਤ ਛੋਟੇ ਛੋਟੇ ਕੱਦ ਰਹਿ ਗਏ ਨਿੱਕੇ ਨਿੱਕੇ ਜਵਾਕ ਨੇ ਪਹਿਲਾਂ ਹੁੰਦੇ ਸੀ ਵੀ ਕੱਦ ਕਾਠ ਲੰਬੇ ਹੁੰਦੇ ਸੀ ਖਿਡਾਰੀ ਹੋਣ ਦੇ ਨਾਤੇ ਖਰਾਕ ਬਾਰੇ ਕੀ ਕਹੋਗੇ ਖਰਾਕ ਕਿਹੋ ਜੀ ਹੋਣੀ ਚਾਹੀਦੀ ਹੈ ਖਰਾਕ ਮੈਂ ਤੁਹਾਨੂੰ ਕਹਾਂਗਾ ਜੋ ਨੌਜਵਾਨ ਦਾ ਦੇਖੋ ਦੇਸੀ ਖਾਣਾ ਖਾਣੇ ਜੇਦੋਂ ਆਪਣਾ ਦੇਸੀ ਖਾਣ ਪੀਣਾ ਕਰਕਾ ਦੇਸੀ ਹੀ ਹੋ ਗਿਆ ਦੁੱਧੋ ਦੋਗਾ ਦਹੀਂੋ ਕੀ ਦੇਸੀ ਬਾ ਦੇਸੀ ਖਾਣਾ ਚਾਹੀਦਾ ਮਤਲਬ ਕਿ ਆਜ਼ਗਲ ਦੇਖ ਰਹੇ ਆਂ ਮਤਲਬ ਕਿ ਸਪੋਰਟਸਮੈਨ ਵੀ 버ਗਰ ਖਾ ਰਿਆ 버ਗਰ ਪੀ ਜੇ ਮਤਲਬ ਕਿ ਇਸ ਤਰ੍ਹਾਂ ਦੀ ਚੀਜ਼ ਬਹੁਤ ਖਾਵਾਂ ਕੋਚੀ ਵਾਲੀਆਂ ਰੇੜੀਆਂ ਤੇ ਜਿਆਦਾ ਘੱਟ ਰੇੜੇ ਬਹੁਤ ਖੜੇ ਪਾਵਾਂ ਗੋਲ ਗੱਪੇ ਹੋਗੇ ਮਤਲਬ ਜਿਆਦਾ ਖਾਣ ਲੱਗੇ ਮਤਲਬ ਕਿ ਉਹਨਾਂ ਇਹ ਜੋ ਤਕਰੀਬਨ ਜੋ ਜ਼ਿਆਦਾਤਰ ਖੇਲਣ ਕੁੱਦਾਂ ਜੋ ਸਪੋਰਟਸਮੈਨ ਹਨ ਉਹਨਾਂ ਉਹ ਚੀਜ਼ ਛੋੜ ਗਏ ਦੇ ਸਹੀ ਖਰਾਕ ਅੰਧਿਆਨ ਦੇਣਾ ਚਾਹੀਦਾ ਹੈ ਨਹੀਂ ਫਿਰ ਖਰਾਕ ਦਾ ਨਵੀਂ ਜੀ ਧਿਆਨ ਤਾਂ ਬੰਦਾ ਦੇ ਲੂਗਾ ਇੱਕ ਤੁਸੀਂ ਚਲੋ ਕਹਿੰਦੇ ਹੋ ਕਿ ਮੈਂ ਘਰੋ ਫੈਮਿਲੀ ਤੌਰ ਤੇ ਠੀਕ ਸੀਗਾ ਮਜਬੂਰੀ ਨਹੀਂ ਰਹੀ ਕਈ ਖਿਡਾਰੀਆਂ ਦੀ ਵਿਚਾਰਿਆਂ ਦੀ ਮਜਬੂਰੀ ਹੁੰਦੀ ਆ ਉਹਨਾਂ ਕੋਲ ਖਰਾਕ ਜੋਗੇ ਪੈਸੇ ਨਹੀਂਗੇ ਤੁਸੀਂ ਨਹੀਂ ਕਹੋਗੇ ਯਾਰ ਸਰਕਾਰਾਂ ਨੂੰ ਸੋ ਵੀ ਖਿਡਾਰੀ ਨੂੰ ਡਾਈਟ ਤਾਂ ਮਿਲਣੀ ਚਾਹੀਦੀ ਹੈ ਉਦੋਂ ਆ ਸਰਕਾਰਾਂ ਦੇ ਖੋਦਿਆਂ ਦੇਣਾ ਤੇ ਇਸ ਬਸਤੋਂ ਨੇ ਚਲੋ ਕਈ ਗਰ ਕੀ ਸਥਿਤੀ ਕਿਛੀ ਕਿ ਬੱਧੀ ਹੋਇਆ ਕਿਸੇ ਕੀ ਆਰਥਿਕ ਸਥਿਤੀ ਮਾੜੀ ਹੋਇਆ ਤਾਂ ਜੋ ਕਮਜ਼ੋਰ ਹੈ ਮਤਲਬ ਇਸ ਸਰਕਾਰ ਸਰਕਾਰ ਨੇ ਸਪੋਰਟਸਮੈਨ ਕਰਨ ਕਿਉਂਕਿ ਉਹ ਇੱਕ ਯੁਵਾ ਹੈ ਦੇਸ਼ ਦਾ ਯੁਵਾ ਹੈ ਭਵਿਸ਼ਾ ਦੇ ਇਸ ਦਾ ਨੌਜਵਾਨਾ ਭਵਿਸ਼ਾ ਹੈ ਇਸ ਦਾ ਅਭੀ ਨੂੰ ਆ ਮੈ ਪਤਾ ਨਹੀਂ ਨੌਜਵਾਨਾ ਮਨ ਦਾ ਕੋਈ ਲੀਡਰ ਲਿਖੜਾਗਾ ਕੋਈ ਸਪੋਰਟਸਮੈਨ ਲਿਖੜਾਗਾ ਕੋਈ ਮਤਲਬ ਪੱਤਰਕਾਰ ਲਿਖੜਾਗਾ ਕੋਈ ਡਾਇਰੈਕਟਰ ਲਿਖੜਾ ਕੁਝ ਅਲਗ ਅਲਗ ਲਿਖਣਗੇ ਉਸ ਅੰਦਰ ਤਾਂ ਕੋਈ ਪ੍ਰੋਫੈਸਰ ਹੋਗਾ ਕੁਝ ਵੀ ਹੋਗਾ ਮ ਮਤਲਬ ਆਮਰ ਕੇਮਨ ਉਸ ਦਾ ਕਹ ਨਹੀਂ ਸਰਕਾਰ ਨੇ ਇਸ ਤਰ੍ਹਾਂ ਉਸ ਦੀ ਡਾਈਟ ਦਾ ਖਾਣ ਪੀਣ ਦਾ ਉਸ ਦਾ ਕਹ ਨਹੀਂ ਫੋਕਸ ਰੱਖਣਾ ਜੇ ਸਰਕਾਰ ਨੇ ਮਤਲਬ ਇਹ ਅਭੀ ਉਹਨੇ ਪ੍ਰੋਵਾਈਡ ਉਹ ਹਰ ਇੱਕ ਚੀਜ਼ ਜੋ ਖਾਣ ਪੀਣ ਦੀ ਉਹਨੇ ਸਰਕਾਰ ਕੋਈ ਫੋਕਸ ਨਹੀਂ ਰੱਖਣੀ ਸਰਕਾਰ ਦਾ ਇਸ ਕਹ ਨਹੀਂ ਕੋਈ ਫੋਕਸ ਨਹੀਂ ਹੈ ਫਿਰ ਮਤਲਬ ਖਿਡਾਰੀ ਨਹੀਂ ਨਿਕਲਦਾ ਕੋਈ ਸਪੋਰਟਸਮੈਨ ਨਹੀਂ ਨਿਕਲਦਾ ਬੰਦਾ ਸੋਚਦਾ ਵੀ ਦੇਸ਼ ਤੋਂ ਨਿਕਲਦੇ ਆ ਬਾਹਰ ਚੱਲਦੇ ਆ ਹਾਂ ਬਸ ਫਿਰ ਤੋਂ ਲਾਸਟ ਕਥਿਆ ਰਹਾ ਹੈ ਆ ਕਈ ਵਾਰ ਕੈਨੇਡਾ ਦੀ ਕਾਜ ਮਤਲਬ ਕਿ ਬੱਚੇ ਇਸ ਤਰ੍ਹਾਂ ਕੇ ਹੈ ਮਤਲਬ ਕਿ ਉਹਨਾਂ ਦੀ ਇੱਛਾ ਬਹੁਤ ਕੁਝ ਹੋਇਆ ਕਰਨ ਕੀ ਅਭੀ ਉਹ ਸਪੋਰਟਸਮੈਨ ক্রিকেট ਮੇ ਲਿਕੇਣਾ ਇਹ ਮੰਮ ਕੁਸ਼ਤੀ ਮੇ ਲਿਖਣਾ ਜਾਂ ਕਬੱਡੀ ਮੇ ਲਿਖਣਾ ਉਹ ਵਿਚਾਰੇ ਮਾਰ ਕੜਾ ਕ ਖਾਵਾ ਇੱਕ ਗਰ ਕੀ ਆਰਥਿਕ ਸਥਿਤੀ ਹੈ ਜੋ ਉਸ ਪੈਗਾ ਮਾਰ ਖਾਵਾ ਹੈ ਮਤਲਬ ਕਿ ਉਹਨਾਂ ਜੋ ਆਪ ਕਹ ਕਾਟੇ ਉਹ ਵੀ ਜੋ ਉਹਨ ਕੀ ਖਰਾਕ ਹੈ ਨਾ ਉਹ ਪੂਰੀ ਨਹੀਂ ਹੁੰਦੀ ਹੈ ਮਤਲਬ ਜੋ ਉਹਨ ਕੀ ਡਾਈਟ ਕਹ ਲਿਓ ਆਪ ਉਹਨਾਂ ਨੂੰ ਸਹੀ ਮਿਲਦੀ ਨਹੀਂ ਹੈ ਉਹ ਮਤਲਬ ਕਿ ਕਈ ਘਰ ਤੋਂ ਇਸ ਤਰ੍ਹਾਂ ਕੇ ਹੈ ਜਿਸ ਤਰ੍ਹਾਂ ਮਾਰ ਏਰੀਆ ਮੈਂ ਤਕਰੀਬਨ ਲੋਕ ਗੰਮ ਅੰਦਰ ਮੈਸ ਰੱਖੇ ਹੈ ਮਦਦ ਕੋਈ ਤੋਂ ਵਿਚਾਰੇ ਇਸ ਤਰ੍ਹਾਂ ਦੇ ਦੇਖਿਆ ਮਾਤਲਬ ਉਨ੍ਹਾਂ ਖਾਣ ਪੀਣ ਦੀ ਸਹੂਲਤ ਗਰਮ ਮਹਿਸੂਸ ਵੀ ਹੁੰਦੀ ਆ ਵੀ ਵਿਚਾਰੇ ਕੁਝ ਦੁੱਧੇ ਪੀਲੇ ਮੈਂ ਇਹਨਾਂ ਦਾ ਬੁਰਾ ਮਤਲਬ ਸਰਕਾਰ ਨੇ ਇਸ ਬੱਚਿਆਂ ਨਾਲ ਨਹੀਂ ਧਿਆਨ ਦੇਣਾ ਜ਼ਰੂਰੀ ਹੈ ਜੋ ਮਤਲਬ ਕਿ ਦੇਸ਼ ਕਬੂਸ ਹੈ ਉਨ੍ਹਾਂ ਦਾ ਨਹੀਂ ਜ਼ਰੂਰੀ ਹੈ ਜੀ ਤਾਂ ਬੱਚਾ ਫਿਰ ਮਜ਼ਬੂਰ ਹੋ ਕਾ ਫਿਰ ਅਗਲਾ ਕਹੇ ਬੁਰਾ ਕੁਝ ਨਹੀਂ ਹੈ ਸਿਸਟਮ ਤੱਕ ਅਗਲਾ ਜੀ ਉਤਰ ਜਾ ਫਿਰ ਉਹ ਇੱਕ ਵਿਦੇਸ਼ਾਂ ਕਹਿੰਦੇ ਉਸ ਦਾ ਅਲੱਗ ਜਰੀਆ ਲੈ ਸਮਝਾਣਾ ਉਹ ਜਾ ਕੇ ਰਹ ਜੀ ਨਹੀਂ ਫਿਰ ਮਜ਼ਬੂਰੀ ਹੋ ਜਾ ਉਸ ਦੀ ਅਲਾ ਦੇਖ ਕੇ ਦੇਸ਼ ਕੇ ਜ਼ਿਲ੍ਹਾ ਤਾਂ ਜੋ ਆਪਣੇ ਰਾਜ ਦੇ ਜ਼ਿਲ੍ਹਾ ਤਾਂ ਜੋ ਮਜ਼ਬੂਰੀ ਇੱਕ ਉਹਨਾਂ ਮਜ਼ਬੂਰੀ ਕੋ ਥੋੜਾ ਵਾਇਰ ਸੈਟ ਲਉਣਾ ਪ ਨਵੀਨ ਜੀ ਬਹੁਤ ਚੰਗਾ ਲੱਗਿਆ ਗੱਲ ਕਰਕੇ ਜਿਵੇਂ ਸ਼ੁਰੂਆਤ 'ਚ ਮੈਂ ਤੁਹਾਨੂੰ ਕਿਹਾ ਸੀ ਕਿ ਆਪਾਂ ਅੱਜ ਤੁਹਾਡੀ ਭਾਸ਼ਾ 'ਚ ਗੱਲ ਕਰਨੀ ਆ ਤੁਸੀਂ ਕਹਿੰਦੇ ਕਿ ਮੈਨੂੰ ਸੰਗ ਬਹੁਤ ਲੱਗਦੀ ਆ ਬੋਲ ਨਹੀਂ ਸਕਦਾ ਖਿਡਾਰੀ ਅਕਸਰ ਸੰਗ ਦਿੰਦੇ ਆ ਲੱਗਿਆ ਪਤਾ ਸੰਗ ਲੱਗੀ ਕਿ ਵਧੀਆ ਗੱਲ ਹੋਈ ਮੈਂ ਸਹੀ ਦੇਖੋ ਚੰਗਾ ਲੱਗਿਆ ਹਾਂ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ ਤੇ ਤੁਸੀਂ ਮੇਰੀ ਜ਼ਿੰਦਗੀ ਬਾਰੇ ਬਹੁਤ ਕੁਝ ਪੁੱਛਿਆ ਤੇ ਤੁਹਾਨੂੰ ਬਹੁਤ ਬਹੁਤ ਵਧੀਆ ਲੱਗਾ ਤੁਹਾਨੂੰ ਧੰਨਵਾਦ ਨਵੀਨ ਜੀ ਬਹੁਤ ਬਹੁਤ ਸ਼ੁਕਰੀਆ ਆਪਣੀ ਭਾਸ਼ਾ ਸਾਨੂੰ ਸੁਣਾਉਣ ਲਈ ਸਾਡੇ ਦੇਖਣ ਵਾਲਿਆਂ ਨੂੰ ਤੇ ਮੈਂ ਦੇਖਣ ਵਾਲਿਆਂ ਨੂੰ ਕਹੂੰਗਾ ਕਿ ਬੋਲੀਆਂ ਦਾ ਸਤਿ ਮਤਲਬ ਕਿਸੇ ਸਾਰੀਆਂ ਬੋਲੀਆਂ ਸਤਕਾਰਤ ਨੇ ਸਾਰੀਆਂ ਬੋਲੀਆਂ ਸਿੱਖਣੀਆਂ ਚਾਹੀਦੀਆਂ ਨੇ ਇਹ ਨਹੀਂ ਹੈ ਕਿ ਅਸੀਂ ਅੰਗਰੇਜ਼ੀ ਨੂੰ ਗਾਣਾ ਕੱਢੀ ਅੰਗਰੇਜ਼ੀ ਵੀ ਸਿੱਖਣੀ ਚਾਹੀਦੀ ਹੈ ਹਿੰਦੀ ਵੀ ਸਿੱਖੋ ਪੰਜਾਬੀ ਜਿੰਨੀ ਭਾਸ਼ਾ ਸਿੱਖ ਸਕਦੇ ਹੋ ਸਿੱਖੋ ਤੇ ਜਿਹੜੀਆਂ ਸਾਡੀਆਂ ਪੰਜਾਬ ਦੇ ਵੱਖ-ਵੱਖ ਖੇਤਿਆਂ ਚ ਜਾਂ ਵੱਖ-ਵੱਖ ਖੇਤਰਾਂ ਚ ਬੋਲੀਆਂ ਜਾਂਦੀਆਂ ਬੋਲੀਆਂ ਉਹਨਾਂ ਨੂੰ ਵੀ ਸਿੱਖਣ ਦੀ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਇਹ ਬੋਲੀ ਕਿਵੇਂ ਜਾਂਦੀ ਹੈ ਇਹ ਚ ਸਪੀਡ ਆਉਂਦੀ ਹੈ ਜਾਂ ਇਹ ਸ਼ਬਦ ਨੂੰ ਐਂ ਕਿਹਾ ਜਾਂਦਾ ਇਹ ਸ਼ਬਦ ਦਾ ਅਰਥ ਹੁੰਦਾ ਹੈ ਨਵੀਨ ਜੀ ਨਾਲ ਬਹੁਤ ਵਧੀਆ ਗੱਲਬਾਤ ਹੋਈ ਆਉਣ ਵਾਲੇ ਦਿਨਾਂ ਚ ਹੋਰ ਇਸ ਤਰ੍ਹਾਂ ਆਮ ਲੋਕਾਂ ਦੀਆਂ ਗੱਲਾਂ ਬਾਤਾਂ ਕਰਦੇ ਰਾਂਗੇ ਕੈਮਰਾਮੈਨ ਜਸਦੇ ਨਾਲ ਹੈਪੀ ਬੀ